ਸਤਿ ਸ਼੍ਰੀ ਅਕਾਲ ਦੋਸਤੋ, ਇੰਡੋਜੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਦੀ ਕਾਨੂੰਨ ਵਿਵਸਥਾ ਦੀ ਕਿ ਕਿਸ ਤਰ੍ਹਾਂ ਆਏ ਦਿਨ ਕੋਈ ਨਾ ਕੋਈ ਖਬਰ ਆਉਂਦੀ ਰਹਿੰਦੀ ਹੈ। ਤੇ ਬੀਤੇ ਦਿਨੀ ਬਠਿੰਡਾ ਵਿੱਚ ਸੀਆਈਏ ਪੁਲਿਸ ਤੇ ਇੱਕ ਇਲਜ਼ਾਮ ਲੱਗੇ ਨੇ, ਨਰਿੰਦਰ ਸਿੰਘ ਨਾਮਕ ਨੂੰ ਤਸੀਹੇ ਦੇ ਕੇ ਮਾਰਨ ਦੇ ਦੋਸ਼ ਲੱਗੇ ਨੇ ਤੇ ਪਰਿਵਾਰ ਵੱਲੋਂ ਵੀ ਕਾਫੀ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇਹਨਾਂ ਦੇ ਨਾਲ ਹੋਰ ਕਈ ਸਵਾਲਾਂ ਦੇ ਜਵਾਬ ਲਵਾਂਗੇ ਤੇ ਮੇਰੇ ਨਾਲ ਅੱਜ ਇਹ ਮੌਜੂਦ ਨੇ ਡਾਕਟਰ ਬਲਜੀਤ ਸਿੰਘ ਔਲਖ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਇੰਡੋਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਕਿਹੜੇ ਰਾਹ ਤੁਰ ਗਿਆ? ਆਹ ਆਏ ਦਿਨ ਕੋਈ ਨਾ ਕੋਈ ਐਨਕਾਊਂਟਰ ਦੀ ਖਬਰਾਂ ਆਉਂਦੀਆਂ ਦਿਸਦੀਆਂ ਨੇ ਤੇ ਮਤਲਬ ਇੱਕ ਮਾਹੌਲ ਹੀ ਚੇਂਜ ਹੋ ਚੁੱਕਿਆ।
ਦੇਖੋ, ਇੱਕ ਨਾ ਬਚਪਨ ਦੇ ਵਿੱਚ ਅਸੀਂ ਪਿਕਚਰ ਵੇਖੀ ਸੀ ਵੀਹ ਸਾਲ ਬਾਅਦ।
ਹਾਂਜੀ।
ਉਹਦੇ ਵਿੱਚ ਹੁੰਦਾ ਕੀ ਹੈ ਵੀ ਵੀਹ ਸਾਲ ਬਾਅਦ ਇੱਕ ਡੈਣ ਜਿਹੜੀ ਆ ਉਹ ਜਾਗ ਪੈਂਦੀ ਆ।
ਹੂੰ।
ਸਾਡੇ ਪੰਜਾਬ ਦੇ ਵਿੱਚ ਉਹੀ ਤੀਹ ਸਾਲ ਬਾਅਦ ਚੱਲ ਰਿਹਾ।
ਹੂੰ।
ਤੀਹ ਸਾਲ ਪਹਿਲਾਂ ਇੱਥੇ ਇੱਕ ਬੁੱਚੜ ਹੁੰਦਾ ਸੀ ਕੇ ਪੀ ਐਸ ਗਿੱਲ।
ਹੂੰ।
ਅੱਜ ਉਹੀ ਬੁੱਚੜ ਜਿਹੜਾ BhagwantMann ਦੁਬਾਰਾ ਜਾਗ ਗਿਆ ਔਰ ਪੰਜਾਬ ਦੇ ਵਿੱਚ ਉਹਨੇ ਇੱਕ ਨਵਾਂ ਮਤਲਬ ਕਹਿ ਲਓ ਵੀ ਚਲਾਇਆ ਹੋਇਆ ਯੁੱਧ ਨੌਜਵਾਨਾਂ ਵਿਰੁੱਧ।
ਹੂੰ। ਹੂੰ। ਹੂੰ।
ਮਤਲਬ ਜਿਹਦੇ ਘਰ ਵੀ ਨੌਜਵਾਨ ਦਿਖਦਾ, ਜਿਹੜਾ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ, ਆਪਣੇ ਮਾਪਿਓ ਕੋਲ ਰਹਿ ਰਿਹਾ, ਜਿਹਨੇ ਵਿਦੇਸ਼ ਦਾ ਰਾਹ ਨਾ ਚੁਣ ਕੇ ਆਪਣੇ ਪੰਜਾਬ ਦੀ ਮਿੱਟੀ ਨੂੰ ਚੁੰਮਿਆ ਤੇ ਆਪਣੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਕੰਮ ਕਾਰਜ ਕਰ ਰਿਹਾ, ਨਸ਼ਿਆਂ ਨੂੰ ਖਤਮ ਕਰਨ ਦੇ ਮੁਹਿੰਮ ਦੇ ਵਿੱਚ ਨੌਜਵਾਨਾਂ ਨੂੰ ਖਤਮ ਕੀਤਾ ਜਾ ਰਿਹਾ।
ਬਿਲਕੁਲ। ਹਾਂਜੀ। ਹੂੰ। ਬਿਲਕੁਲ। ਤੁਸੀਂ ਦੇਖਿਆ ਹੋਣਾ ਕਿ ਬੀਤੇ ਦਿਨ ਜਿਹੜੇ ਬਠਿੰਡਾ ਪੁਲਿਸ ਸੀ ਉਹਦੇ ਕਾਫੀ ਦੋਸ਼ ਲੱਗੇ ਨੇ ਕਿ ਨਰਿੰਦਰ ਨਾਮਕ ਨੌਜਵਾਨ ਨੂੰ ਅਹ, ਹਿਰਾਸਤ 'ਚ ਲਿੱਤਾ ਜਾਂਦਾ ਤੇ ਉਹਦੇ ਤਸੀਹੇ ਦੇ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ।
ਜੀ। ਦੇਖੋ, ਜਿਹੜਾ ਨਰਿੰਦਰਦੀਪ ਸਿੰਘ ਨੂੰ ਸੀਆਈਏ ਸਟਾਫ ਨੇ ਬਹੁਤ ਹੀ ਤਸੀਹੇ ਦੇ ਕੇ ਮਾਰਿਆ, ਉਹਦੀ ਮੈਂ ਏਮਸ ਦੀ ਰਿਪੋਰਟ ਆਈ ਹੈ।
ਹਾਂ ਹਾਂ ਬਿਲਕੁਲ।
ਏਮਸ ਦੀ ਰਿਪੋਰਟ ਦੇ ਵਿੱਚ ਘੱਟੋ ਘੱਟ ਸੌ ਤੋਂ ਜ਼ਿਆਦਾ ਜਗ੍ਹਾ ਦੇ ਵਿੱਚ ਉਹਨੂੰ ਕਰੰਟ ਦਿੱਤਾ ਗਿਆ।
ਹਾਂਜੀ। ਹੂੰ। ਹੂੰ।
ਉਹਦੀਆਂ ਅੱਖਾਂ ਦੇ ਵਿੱਚ ਉਹਨੂੰ ਤੇਰਾਂ ਵਾਰ ਕਰੰਟ ਲਾਇਆ।
ਬਿਲਕੁਲ।
ਉਹਦੀਆਂ ਅੱਖਾਂ ਦੇ ਵਿੱਚ ਉਹਨੂੰ ਤੇਰਾਂ ਵਾਰ ਕਰੰਟ ਲਾਇਆ ਵੀ ਇੰਨੇ ਤਸ਼ੱਦਦ ਮਤਲਬ ਕੋਈ ਇਨਸਾਨ ਨਹੀਂ ਕਰ ਸਕਦਾ।
ਹੂੰ। ਹੂੰ।
ਜਿਵੇਂ ਮੈਂ ਤੁਹਾਨੂੰ ਕਿਹਾ ਨਾ ਵੀ ਉਹ ਜਾਨਵਰ ਇੱਕ ਜਾਗ ਗਿਆ, ਸੋ ਇਹ ਜਿਹੜਾ ਜਾਨਵਰ ਜਾਗਿਆ ਇਹ ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਹੀ ਘਾਤਕ ਸਿੱਧ ਹੋਏਗਾ।
ਹੂੰ।
ਇਹ ਗੱਲ ਕੱਲੀ ਨਰਿੰਦਰਦੀਪ ਦੀ ਨਹੀਂ, ਇਹ ਗੱਲ ਨਾਭੇ ਤੋਂ ਚੁੱਕੇ ਮੁੰਡੇ ਨੂੰ ਮਾਰਿਆ ਜਿਹੜਾ ਇਹਨਾਂ ਨੇ ਫੇਕ ਇਨਕਾਊਂਟਰ ਕੀਤਾ, ਇਹ ਉਹਦੀ ਗੱਲ ਵੀ ਵਿੱਚ ਹੀ ਹੈ।
ਹੂੰ। ਹਾਂ, ਕਈ ਅਜਿਹੇ ਆਏ ਆ, ਬਿਲਕੁਲ ਆਏ ਆ। ਹੂੰ। ਹੂੰ।
ਇਹ ਪਟਿਆਲੇ ਦੇ ਵਿੱਚ ਕਰਨਲ ਕੁੱਟਕਾਂਡ ਜਿਹੜਾ ਹੋਇਆ, ਉਹਦੀ ਗੱਲ ਵੀ ਵਿੱਚ ਹੀ ਹੈ।
ਹਾਂਜੀ। ਹੂੰ।
ਇਹ ਰਾਜਪੁਰੇ ਦੇ ਵਿੱਚ ਜਾਂ ਹੋਰ ਥਾਵਾਂ ਤੇ ਫੇਕ ਇਨਕਾਊਂਟਰ ਕੀਤੇ ਜਾ ਰਹੇ ਨੇ, ਹਰ ਬੰਦੇ ਦੀ ਸੱਜੀ ਜਾਂ ਖੱਬੀ ਲੱਤ ਦੇ ਵਿੱਚ ਗੋਲੀ ਮਾਰੀ ਜਾ ਰਹੀ ਹੈ।
ਹੂੰ। ਹੂੰ। ਬਿਲਕੁਲ।
ਮਤਲਬ ਸਾਰੇ ਪਾਸੇ ਐਂ ਲੱਗਦਾ ਵੀ ਇਹਨਾਂ ਦੀ ਇੱਕ ਪਿਕਚਰਾਈਜੇਸ਼ਨ ਹੈ, ਇੱਕੋ ਸਕ੍ਰਿਪਟ ਹੈ ਵੀ ਅਸੀਂ ਬੰਦੇ ਨੂੰ ਲੈ ਕੇ ਗਏ ਸੀ, ਬੰਦੇ ਕੋਲੋਂ ਹਥਿਆਰ ਰਿਕਵਰ ਕਰਨਾ ਸੀ, ਇਹਨੇ ਉਹ ਹਥਿਆਰ ਚੱਕ ਕੇ ਸਾਨੂੰ ਗੋਲੀ ਮਾਰੀ।
ਹਾਂਜੀ। ਬਿਲਕੁਲ। ਹੂੰ।
ਬਿਲਕੁਲ, ਤੁਸੀਂ ਨਾ ਇੱਕ ਗੱਲ ਦੇਖਿਓ, ਜਦ ਨਰਿੰਦਰ ਦੇ ਪਰਿਵਾਰ ਵੱਲੋਂ ਇਲਜ਼ਾਮ ਲਾਏ ਗਏ ਤੇ ਉਹਦੇ ਵਿੱਚ ਇੱਕ ਵੀਡੀਓ ਦੇਖਿਓ, ਉਹਦੇ 'ਚ ਕਿ ਇਹ ਨਰਿੰਦਰ ਨਾਮਕ ਨੇ ਕਈ ਪੁਲਿਸ ਦੇ ਬੱਚਿਆਂ ਨੂੰ ਪੜ੍ਹਾਇਆ ਜਿਹੜੇ ਅੱਜ ਬੜੇ ਹੀ ਉੱਚ ਵਿਦਵਾਨ ਤੇ ਪਹੁੰਚੇ ਹੋਏ ਨੇ, ਤੇ ਉਹ ਉਹਨਾਂ ਇੰਟੈਲੀਜੈਂਟ ਸੀਗਾ।
ਦੇਖੋ ਬਿਲਕੁਲ।
ਇੰਟੈਲੀਜੈਂਟ ਦੀ ਕਿਹੜੀ ਨੌਬਤ ਆ ਗਈ ਜਿਹਨੂੰ ਸ਼ੱਕ ਦੇ ਆਧਾਰ ਤੇ ਉਹਨੂੰ ਕਰ ਲਿਆ ਗਿਆ, ਅਰੈਸਟ ਕੀਤਾ?
ਦੇਖੋ, ਕੋਈ ਵੀ ਆਦਮੀ ਜਿਹਦੇ ਉੱਤੇ ਅਗਰ ਆਪਾਂ ਨੂੰ ਸ਼ੱਕ ਵੀ ਹੁੰਦਾ, ਆਪਾਂ ਬਕਾਇਦਾ ਉਹਦੀ ਇੰਟਰੋਡਕਸ਼ਨ ਇੰਟਰੋਡਿਊਸ ਕਰਾ ਉਹਨੂੰ ਲੈਂਦੇ ਹਾਂ ਉਹਦੀ, ਆਪਾਂ ਉਹਦੇ ਕੋਈ ਇਨਕੁਆਇਰੀ ਕਰਨੇ ਆ ਵੀ ਭਾਈ ਤੂੰ ਕੀ ਕੰਮ ਕਰਦਾ, ਕਿੱਥੇ ਕਰਨਾ।
ਹਾਂਜੀ। ਹੂੰ। ਬਿਲਕੁਲ। ਹਾਂਜੀ।
ਪਹਿਲੀ ਗੱਲ ਤੇ ਪੁਲਿਸ ਆਪਣੇ ਲੈਵਲ ਤੇ ਕਰਦੀ ਹੈ, ਜੇ ਪੁਲਿਸ ਨੂੰ ਫਿਰ ਵੀ ਕੋਈ ਲੱਗਦਾ ਵੀ ਵਾਕਈ ਇਨਵੋਲਵਡ ਹੈਗਾ ਤੇ ਬੰਦਾ ਉਸ ਚੀਜ਼ ਨੂੰ ਅੱਗੇ ਆਪਣੇ ਲੈਵਲ ਤੇ ਕਾਨੂੰਨੀ ਤੌਰ ਤੇ ਕੋਈ ਕਾਰਵਾਈ ਕਰਦਾ।
ਬਿਲਕੁਲ। ਹਾਂਜੀ। ਹੂੰ ਹੂੰ। ਕਰ ਸਕਦਾ।
ਉਹੀ ਨਰਿੰਦਰ ਵੀ ਜਿਹਨੇ ਇਕੱਲਾ ਮਤਲਬ ਬਠਿੰਡੇ ਦੇ ਵਿੱਚ ਲੱਖਾਂ ਲੋਕਾਂ ਨੂੰ ਜਿਹੜੀ ਆਈਲੈਟਸ ਕਰਾਈ ਹੈ, ਜਿਹਦੇ ਵਿੱਚ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਨੇ ਉਹਨਾਂ ਦੇ ਬੱਚਿਆਂ ਨੇ ਵੀ ਉਹਨਾਂ ਕੋਲੋਂ ਆਈਲੈਟਸ ਕੀਤੀ ਹੈ, ਡੀਐਸਪੀ ਸਾਹਿਬ ਦੇ ਆਈਲੈਟਸ ਕੀਤੀ ਹੈ।
ਹਾਂ। ਹਾਂ ਹਾਂ, ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਪੜ੍ਹੇ ਆ ਇੱਥੋਂ। ਬਿਲਕੁਲ।
ਕੋਈ ਵੀ ਟੀਚਰ ਹੈਗਾ ਜਿਹੜਾ ਟੀਚ ਕਰਦਾ, ਉਹ ਨੜਿੰਨਵੇਂ ਪਰਸੈਂਟ ਚਾਂਸਸ ਉਹੀ ਹੁੰਦੇ ਆ ਵੀ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਵੀ ਜਿਹੜਾ ਸਮਾਜ ਵਾਸਤੇ ਜਾਂ ਪੰਜਾਬ ਵਾਸਤੇ ਜਾਂ ਆਪਣੇ ਸਟੇਟ ਵਾਸਤੇ, ਦੇਸ਼ ਵਾਸਤੇ ਮਾੜਾ ਹੋਏ।
ਹੂੰ ਹੂੰ ਹੂੰ। ਬਿਲਕੁਲ ਸਹੀ ਗੱਲ ਹੈ। ਤੁਸੀਂ ਦੇਖੋ, ਤੁਸੀਂ ਇੱਕ ਵੀਡੀਓ ਦੇਖਿਓ, ਜਿਹੜਾ ਉਹਦਾ ਫਰੈਂਡ ਸੀ, ਦੋਸਤ ਸੀਗੇ, ਕਿ ਉਹਨੂੰ ਪੁਲਿਸ ਵੱਲੋਂ ਟੌਰਚਰ ਕੀਤਾ ਗਿਆ ਕਿ ਇਹਨੂੰ ਹਸਪੀਟਲ ਲਾਇਆ ਦਾਖਲ ਤੇ ਉਹਨੂੰ ਕਿਹਾ ਕਿ ਇਹਦਾ ਐਕਸੀਡੈਂਟ ਹੋ ਗਿਆ, ਇਹਨੂੰ ਥਾਂ ਇਲਾਜ ਲਈ ਭਰਤੀ ਕੀਤਾ ਜਾਵੇ, ਜਦ ਕਿ ਉਹ ਬੰਦਾ ਬਾਅਦ ਚ ਉਹਨੇ ਸਾਰਾ ਬਿਆਨ ਕਰ ਦਿੱਤਾ ਵੀਡੀਓ।
ਦੇਖੋ, ਜਿਵੇਂ ਤੁਸੀਂ ਦੇਖਦੇ ਹੋ ਐਕਸੀਡੈਂਟ ਹੁੰਦਾ, ਸਭ ਤੋਂ ਪਹਿਲਾਂ ਇਹਦਾ ਕੋਈ ਵੀ ਗੱਡੀ ਹੁੰਦੀ ਜਿਹਦਾ ਐਕਸੀਡੈਂਟ ਹੁੰਦਾ, ਉਹਦੀ ਸਾਈਡ ਤੇ ਸਕ੍ਰੈਚ ਆਉਂਦੇ ਆ, ਫਰੰਟ ਤੇ ਸਕ੍ਰੈਚ ਆਉਂਦੇ ਆ, ਬੈਕ ਤੇ ਸਕ੍ਰੈਚ, ਡਿਪੈਂਡ ਕਰਦਾ ਵੀ ਗੱਡੀ ਵੱਜੀ ਕਿੱਥੋਂ ਹੈ।
ਹਾਂਜੀ। ਬਿਲਕੁਲ।
ਇਹ ਗੱਡੀ ਚਾਰੋਂ ਪਾਸਿਓਂ ਸੇਫ ਹੈ, ਸਿਰਫ ਇਹਦਾ ਫਰੰਟ ਸ਼ੀਸ਼ਾ ਜਿਵੇਂ ਕੋਈ ਇੱਟ ਮਾਰ ਕੇ ਜਾਂ ਕੋਈ ਚੀਜ਼ ਮਾਰ ਕੇ ਤੋੜਿਆ ਹੁੰਦਾ, ਉਸ ਤਰ੍ਹਾਂ ਦਾ ਨਜ਼ਰ ਆ ਰਿਹਾ।
ਸਹੀ ਹੈ। ਹੂੰ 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 ਹੂੰ
ਸੋ ਪਹਿਲੀ ਗੱਲ ਤੇ ਇਹ ਸਾਰੀਆਂ ਅਗਰ ਚੀਜ਼ਾਂ ਆਪਾਂ ਛੱਡ ਵੀ ਦਿੰਦੇ ਹਾਂ, ਜਦੋਂ ਭਾਰਤ ਦੇ ਸਭ ਤੋਂ ਵੱਡੇ ਇੰਸਟੀਚਿਊਟ ਜਿਹੜੇ ਨੇ ਏਮਸ ਹਸਪੀਟਲ ਹੈ, ਉਹਨੇ ਇਹ ਡਿਕਲੇਅਰ ਕਰ ਦਿੱਤਾ ਵੀ ਇਹਨੂੰ ਤੀਹ ਪੈਂਤੀ ਤੋਂ ਜ਼ਿਆਦਾ ਥਾਵਾਂ ਤੇ ਕਰੰਟ ਦਿੱਤਾ ਗਿਆ ਔਰ ਇਹਦੀਆਂ ਸਿਰਫ ਅੱਖਾਂ ਅੱਖਾਂ ਦੇ ਵਿੱਚ ਤੇਰਾਂ ਵਾਰ ਕਰੰਟ ਦਿੱਤਾ।
ਹੂੰ। ਹਾਂਜੀ। ਹੂੰ। ਦੇਖੋ, ਇਹ ਇੱਕ ਬੜੀ ਨਾਮਕ ਅੱਖਾਂ ਦੇ ਵਿੱਚ ਕਰੰਟ ਦੇਣਾ ਤੇ ਇਹ ਚੀਜ਼ਾਂ ਦੇਣੀਆਂ, ਤੁਹਾਨੂੰ ਲੱਗਦਾ ਨਹੀਂ?
ਇਹ ਮਤਲਬ ਇਹ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਵੀ ਜਿਵੇਂ ਵੀਹ ਸਾਲ ਬਾਅਦ ਡੈਣ ਜਾਗਦੀ ਹੈ, ਸੋ ਇਹ ਇੱਕ ਤਰੀਕੇ ਨਾਲ ਇਹ ਤੀਹ ਪੈਂਤੀ ਸਾਲ ਬਾਅਦ ਕੇਪੀਐਸ ਦੀ ਜਿਹੜੀ ਡੈਣ ਆ ਉਹ ਜਾਗੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ। ਹੂੰ
ਇਹ ਜਦ ਤੱਕ ਪੰਜਾਬ ਦੇ ਨੌਜਵਾਨਾਂ ਦਾ ਇਹ ਕਤਲੇਆਮ ਨਹੀਂ ਕਰਦੇ, ਇਹਨਾਂ ਨੂੰ ਮਤਲਬ ਮਾਹੌਲ ਉਹੋ ਜਿਹਾ ਅੱਤਵਾਦ ਵਾਲੇ ਗੌਰਮੈਂਟ ਲੈ ਕੇ ਜਾ ਰਹੀ ਹੈ।
ਹੂੰ। ਤੁਸੀਂ ਦੇਖਿਆ ਨਾ ਕਿ ਗੈਰ ਕਾਨੂੰਨੀ ਹਿਰਾਸਤ ਚ ਲੈਣਾ, ਮਤਲਬ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਮਾਰ ਦੇਣਾ, ਕਿਤੇ ਐਨਕਾਊਂਟਰ ਸ਼ੋਅ ਕਰ ਦੇਣਾ, ਇਹ ਪਿਛਲਾ ਦੌਰ ਨਹੀਂ ਸ਼ੁਰੂ ਹੋ ਗਿਆ ਉੱਨੀ ਸੌ ਚੁਰਾਸੀ ਵਾਲਾ?
ਮੈਂ ਉਹ ਚੀਜ਼ ਤੁਹਾਨੂੰ ਕਹਿ ਰਿਹਾ ਵੀ ਗੌਰਮੈਂਟ ਅਸਲ ਵਿੱਚ ਕੀ ਹੈ ਵੀ ਜਿਹੜਾ BhagwantMann ਹੈਗਾ, BhagwantMann ਨੇ ਜਿੰਨੀਆਂ ਵੀ ਚੇਅਰਮੈਨਾਂ ਦਿੱਤੀਆਂ ਨੇ ਜਾਂ ਵੱਡੇ ਅਹੁਦੇ ਦਿੱਤੇ, ਸਾਰੀਆਂ ਬਾਹਰਲੀਆਂ ਸਟੇਟਾਂ ਨੂੰ ਦਿੱਤੇ ਹੈ।
ਹਾਂਜੀ। ਹਾਂਜੀ। ਹੂੰ ਹੂੰ।
ਬਾਹਰਲੀ ਸਟੇਟਾਂ ਵਾਸਤੇ ਅਸੀਂ ਅੱਜ ਵੀ ਅੱਤਵਾਦੀ ਹਾਂ।
ਬਿਲਕੁਲ।
ਬਾਹਰਲੀ ਸਟੇਟ ਦੇ ਵਿੱਚ ਅਗਰ ਕੋਈ ਪੱਤਰਕਾਰ ਪੁੱਛੇਗਾ, ਸਰਦਾਰ ਵੇਖ ਕੇ ਸਾਨੂੰ ਕਹਿੰਦਾ ਤੂੰ ਖਾਲਿਸਤਾਨੀ ਹੈ, ਤੂੰ ਅੱਤਵਾਦੀ ਹੈ।
ਹੂੰ ਹੂੰ।
ਔਰ ਜਿੰਨੀਆਂ ਵੀ ਬਾਹਰ ਦੀਆਂ ਸਟੇਟਾਂ ਦੇ ਲੋਕ ਸਾਡੇ ਉੱਤੇ ਆ ਰਹੇ ਹੈ, ਚਾਹੇ ਉਹ ਪੁਲਿਸ ਮਹਿਕਮੇ ਦੇ ਵਿੱਚ ਆਏ ਨੇ, ਚਾਹੇ ਉਹ ਚੇਅਰਮੈਨੀਆਂ ਦਿੱਤੀਆਂ ਨੇ, ਉਹ ਸਾਡੇ ਨੌਜਵਾਨਾਂ ਨੂੰ ਐਜ਼ ਏ ਟੈਰਰਿਸਟ ਟਰੀਟ ਕਰ ਰਹੇ ਨੇ।
ਹਾਂਜੀ। ਹੂੰ ਹੂੰ ਹੂੰ। ਬਿਲਕੁਲ।
ਇਹ ਚਾਹੇ ਅਫੀਸ਼ੀਅਲ ਹੈ ਚਾਹੇ ਅਨਅਫੀਸ਼ੀਅਲ ਹੈ, ਦੇਖਣ ਨੂੰ ਚੀਜ਼ਾਂ ਇਹੋ ਜਿਹੀਆਂ ਨਹੀਂ ਮਿਲਦੀਆਂ, ਬਟ ਜਿਹੜੇ ਉਹਨਾਂ ਦਾ ਵਤਾਰਾ ਹੈ, ਟਰੀਟਮੈਂਟ ਕੀਤਾ ਜਾ ਰਿਹਾ ਸਾਡੇ ਨਾਲ, ਉਹ ਇਸੇ ਤਰੀਕੇ ਨਾਲ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਜੋ ਕੇਪੀਐਸ ਗੱਲ ਕਰਦਾ ਸੀਗਾ, ਉਹ ਦੱਸ ਰਿਹਾ ਸੀ ਕੇਪੀਐਸ ਗਿੱਲ ਦਾ ਭਰਾ ਡਿੱਕੀ ਗਿੱਲ ਜਿਹੜਾ, ਉਹ ਕਹਿ ਰਿਹਾ ਸੀ ਮੇਰਾ ਭਰਾ ਤੇ ਬੜਾ ਸ਼ਰੀਫ ਬੰਦਾ ਸੀਗਾ।
ਹੂੰ। ਹਾਂਜੀ।
ਤੇ ਅੱਜ ਮੈਂ ਜਿਹਨੇ ਦਾ ਬੁੱਚੜ ਬੁੱਕ ਲਿਖੀ ਹੈ ਉਹਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਕੇਪੀਐਸ ਗਿੱਲ ਨੇ ਇੱਕ ਬੰਦੇ ਦੀਆਂ ਦੋ ਲੱਤਾਂ ਦੋ ਜਿਪਸੀਆਂ ਦੇ ਬੰਨ੍ਹ ਕੇ ਆਪੋਜ਼ਿਟ ਸਾਈਡ ਦੇ ਵਿੱਚ ਪਾੜ ਦਿੱਤੀਆਂ।
ਹੂੰ ਹੂੰ। ਹੂੰ।
ਠੀਕ ਹੈ, ਅੱਜ ਉਹੀ ਸੀਆਈਏ ਸਟਾਫ ਨੇ ਕੀਤਾ ਵੀ ਉਸ ਬੰਦੇ ਦੀਆਂ ਦੋਨੇ ਲੱਤਾਂ ਦੇ ਉੱਤੇ, ਨਰਿੰਦਰਦੀਪ ਦੀਆਂ ਉੱਤੇ ਐਡੇ ਐਡੇ ਮੋਟੇ ਛਾਲੇ ਨੇ, ਠੀਕ ਹੈ, ਉਹ ਕਰੰਟ ਦਿੱਤਾ ਗਿਆ।
ਹੂੰ ਹੈਗੇ।
ਪਹਿਲੀ ਗੱਲ ਤੇ ਥਾਣੇ ਦੇ ਵਿੱਚ ਜਾਂ ਸੀਆਈਏ ਸਟਾਫ ਦੇ ਵਿੱਚ ਕਰੰਟ ਦੀਆਂ ਇਹੋ ਜਿਹੀਆਂ ਕਿਹੜੀਆਂ ਮਸ਼ੀਨਾਂ ਜਿਹੜੀਆਂ ਕਰੰਟ ਦਿੱਤਾ ਜਾ ਰਿਹਾ ਨੌਜਵਾਨਾਂ ਨੂੰ ਵਿੱਚ?
ਹੂੰ ਤੁਸੀਂ ਦੇਖਿਆ ਨਾ, ਜਿਹੜੇ ਨੌਜਵਾਨ ਨੇ ਵੀਡੀਓ ਵਾਇਰਲ ਕਰੀ, ਉਹਨੇ ਕਿਹਾ ਕਿ ਮੇਰੇ ਮੱਥੇ ਤੇ ਇੱਕ ਸਿਰ ਨੂੰ ਕਰੰਟ ਲਾਇਆ ਗਿਆ, ਪਿਸ਼ਾਬ ਵਾਲੀ ਜਗ੍ਹਾ ਤੇ ਬੜੇ ਕਾਫੀ ਕਰੰਟ ਲਾਇਆ ਗਿਆ।
ਠੀਕ ਹੈ, ਪਹਿਲੀ ਗੱਲ ਤਾਂ ਦੇਖੋ, ਜਿਹੜੇ ਮੇਰੇ ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਜਿੱਥੋਂ ਤੱਕ ਮੈਂ ਦੇਖਦਾ, ਪੁਲਿਸ ਮੈਕਸਿਮਮ ਮੈਕਸਿਮਮ ਇਹਨਾਂ ਵਿੱਚੋਂ ਸੱਤਰ ਅੱਸੀ ਪਰਸੈਂਟ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਨਸ਼ਿਆਂ ਦੇ ਨਾਲ ਡੱਕੇ ਹੁੰਦੇ ਨੇ।
ਹਾਂ। ਹੂੰ ਹਾਂਜੀ। ਹੂੰ
ਠੀਕ ਹੈ, ਨਸ਼ੇ ਦੇ ਵਿੱਚ ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਉਹਨਾਂ ਨੂੰ ਖੁਦ ਨਹੀਂ ਪਤਾ।
ਨਹੀਂ, ਅੱਛਾ, ਆਪਾਂ ਗੱਲ ਕਰੀ, ਚਲੋ ਇੱਕ ਇਹ ਟੌਰਚਰ ਕਹਿੰਦੇ ਆ ਕਿ ਪੁਲਿਸ ਵੱਲੋਂ ਦਿੱਤਾ ਜਾਂਦਾ ਹੈ, ਕਿ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਟੌਰਚਰ ਦੇ ਨਾਮ ਤੇ ਇੱਕ ਹੋਰ ਹੀ ਗੇਮ ਖੇਡਣੀ ਸ਼ੁਰੂ ਕਰ ਦਿੱਤੀ ਹੈ ਕਿ ਉਹਨਾਂ ਨੂੰ ਇੱਕ ਇਨਸਾਨੀਅਤ ਸ਼ਰਮਸਾਰ ਸਮਝਦੇ ਨਹੀਂ ਇਨਸਾਨ ਨੂੰ ਇਨਸਾਨ ਉਹ?
ਜੀ ਬਿਲਕੁਲ। ਦੇਖੋ, ਇਹ ਟੌਰਚਰ ਨਹੀਂਗਾ, ਟੌਰਚਰ ਨਹੀਂਗਾ।
ਹਾਂ।
ਟੌਰਚਰ ਦਾ ਮਤਲਬ ਇਹ ਹੁੰਦਾ ਵੀ ਕਿਸੇ ਨੂੰ ਥਰਡ ਡਿਗਰੀ ਦੇਣਾ, ਯਾਨੀ ਕਿ ਥੋੜਾ ਬਹੁਤ ਪਰੇਸ਼ਾਨ ਕਰਨਾ ਤਾਂ ਕਿ ਉਹ ਬੰਦਾ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਕੋ ਲੈ ਸਕੇ, ਪੁਲਿਸ ਲੈ ਸਕੇ।
ਹੂੰ ਹਾਂ, ਬਿਲਕੁਲ। ਹੂੰ ਹੂੰ ਹੂੰ
ਬਟ ਇਹ ਤੇ ਸ਼ਰੇਆਮ ਮਰਡਰ ਹੈ। ਇਹ ਤੇ ਮਤਲਬ ਜਿਵੇਂ ਇੱਕ ਜਾਨਵਰ ਕਰਦਾ, ਠੀਕ ਹੈ, ਵੀ ਦਿੱਲੀ ਇੱਕ ਕਾਂਡ ਹੋਇਆ ਸੀ, ਉਹ ਬੰਦਾ ਮਤਲਬ ਲੋਕਾਂ ਨੂੰ ਚੁੱਕ ਕੇ ਲਿਆਉਂਦਾ ਸੀ, ਉਹਨਾਂ ਦੇ ਮਰਡਰ ਕਰਦਾ ਸੀ, ਉਹਨਾਂ ਦੇ ਪ੍ਰਾਈਵੇਟ ਪਾਰਟਸ ਨੂੰ ਭੁੰਨ ਭੁੰਨ ਕੇ ਖਾਂਦਾ ਸੀਗਾ।
ਹਾਂਜੀ। ਬਿਲਕੁਲ।
ਇਹ ਉਹੀ ਕੰਮ ਤੇ ਇਹ ਕਰ ਰਹੇ ਆ।
ਹੂੰ
ਇਹ ਲੋਕਾਂ ਨੂੰ ਇਹੋ ਜਿਹੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਰਹੇ ਆ, ਅੱਖਾਂ ਦੇ ਵਿੱਚ ਕਰੰਟ ਲਾ ਰਹੇ ਆ, ਕੰਨ ਦੇ ਵਿੱਚ ਕਰੰਟ ਲਾ ਰਹੇ ਆ, ਨੱਕ ਦੇ ਵਿੱਚ ਕਰੰਟ ਲਾ ਰਹੇ ਆ, ਪੈਰਾਂ ਦੇ ਵਿੱਚ ਕਰੰਟ ਲਾ ਰਹੇ ਆ।
ਹੂੰ ਹੂੰ
ਇਹਨੂੰ ਤੁਸੀਂ ਇਨਸਾਨੀਅਤ ਕਿਵੇਂ ਕਹਿ ਸਕਦੇ? ਇਹਨੂੰ ਤੁਸੀਂ ਟੌਰਚਰ ਕਹਿ ਹੀ ਨਹੀਂ ਸਕਦੇ। ਇਹ ਤੇ ਸ਼ਰੇਆਮ ਜਾਨਵਰ ਇਹਨਾਂ ਦਾ ਜਾਗਿਆ ਹੋਇਆ, ਜਿਹੜਾ ਸਿਵਾਏ ਲੋਕਾਂ ਨੂੰ ਮਾਰਨ ਦੇ ਕੰਮ ਹੀ ਇਹ ਕਰਦਾ, ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂਗਾ। ਜੇ ਤੁਸੀਂ ਜਿੱਥੇ ਮਰਜ਼ੀ ਅੱਜ ਅੱਜ ਕਿਸੇ ਨੇ ਜੇ ਚੋਰੀ ਕੀਤੀ ਹੈ, ਠੀਕ ਹੈ, ਇੱਕ ਵੀਡੀਓ ਆਏਗੀ ਬੰਦੇ ਨੇ ਚੋਰੀ ਕੀਤੀ ਹੈ, ਦੂਜੀ ਵੀਡੀਓ ਆਏਗੀ ਉਹਦੀ ਸੱਜੀ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ, ਪੁਲਿਸ ਉਹਨੂੰ ਲੈ ਕੇ ਆ ਰਹੀ ਹੈ, ਪਲਸਤਰ ਲੱਗਾ ਹੋਇਆ।
ਹਾਂਜੀ। ਹੂੰ
ਯਾਰ ਤੁਹਾਡੇ ਕੋਲ ਇੱਕੋ ਹੀ ਸਕ੍ਰਿਪਟ ਹੈ।
ਹੂੰ ਗੋਲੀ ਵੀ ਲੱਤਾਂ 'ਚ ਹੀ ਵੱਜਦੀ ਹੈ ਇਹਨਾਂ ਦੀ।
ਬਿਲਕੁਲ ਗੋਲੀ, ਕਿਉਂਕਿ ਇਹਨਾਂ ਸਕ੍ਰਿਪਟ ਇੱਕ ਹੈ ਇਹਨਾਂ ਕੋਲ।
ਬਿਲਕੁਲ। ਹਾਂ।
ਇਹਨਾਂ ਕੋਲ ਜਿਹੜੀ ਆਮ ਆਦਮੀ ਪਾਰਟੀ ਨੇ ਸਕ੍ਰਿਪਟ ਦਿੱਤੀ ਹੋਈ ਹੈ ਵੀ ਤੁਸੀਂ ਲੱਤ ਦੇ ਵਿੱਚ ਗੋਲੀ ਮਾਰਨੀ ਹੈ ਤੇ ਲੱਤ ਦੇ ਵਿੱਚ ਮਾਰਦੇ ਆ।
ਹੂੰ ਤੁਸੀਂ ਨਾ ਇਹ ਔਲਖ ਸਾਹਿਬ ਇੱਕ ਦੇਖਿਆ ਹੋਣਾ ਕੇ ਪੀ ਐਸ ਗਿੱਲ ਨਾਮ ਜੋ ਹਰ ਇੱਕ ਇੱਕ ਜ਼ੁਬਾਨ ਤੇ ਚੜਿਆ ਹੋਇਆ, ਤੇ ਜਦ ਉਹ ਦੌਰ ਚੱਲਿਆ ਸੀਗਾ ਉਸ ਟਾਈਮ, ਅੱਜ ਵੀ ਉਹ ਬੁੱਚੜ ਕਹਿੰਦੇ ਨੇ। ਠੀਕ ਹੈ, ਜੇ ਤੁਸੀਂ ਅੱਜ ਮੌਜੂਦਾ ਸਰਕਾਰਾਂ ਦੀ ਗੱਲ ਕਰੋਗੇ, ਅੱਜ ਵੀ D G P law and order ਹੈ, ਅੱਜ ਵੀ ਸੀ ਐਮ ਸਾਹਿਬ ਹੈ, ਸਰਕਾਰ ਹੈ, ਕਿ ਤੁਹਾਨੂੰ ਲੱਗਦਾ ਕਿ ਹੁਣ ਵੀ ਉਹਨਾਂ ਨੂੰ ਉਹੀ ਨਾਮ ਦਿੱਤਾ ਜਾਏਗਾ?
ਬਿਲਕੁਲ ਜੀ। ਦੇਖੋ, ਮੈਂ ਨਹੀਂ ਕਹਿ ਰਿਹਾ, ਜਨਤਾ ਜਿਹੜੀ ਆਮ ਕਹਿ ਰਹੀ ਹੈ ਉਹ ਅੱਜ ਵੀ BhagwantMann ਨੂੰ ਬੁੱਚੜ ਕਹਿ ਰਹੀ ਹੈ।
ਹੂੰ ਹੂੰ ਹੂੰ
ਠੀਕ ਹੈ, ਉਹਨੂੰ ਹੁਣ ਬੁੱਚੜ ਇੱਕ ਹੈ ਜਾਂ ਬੁੱਚੜ ਦੋ ਹੈ, ਮੇਰੇ ਹਿਸਾਬ ਨਾਲ ਤਾਂ ਲੋਕ ਇਹਨੂੰ ਬੁੱਚੜ ਦੋ ਪੁਆਇੰਟ ਜ਼ੀਰੋ ਹੀ ਕਹਿ ਰਹੇ, ਜਿਵੇਂ ਉਹ ਕੀ ਨਾਲ ਇਹਦਾ ਆਪਰੇਸ਼ਨ ਆਪਣਾ ਚੱਲਿਆ ਸਿੰਦੂਰ ਦੋ ਪੁਆਇੰਟ ਜ਼ੀਰੋ, ਠੀਕ ਹੈ, ਉਸ ਤਰ੍ਹਾਂ ਬੁੱਚੜ ਦੋ ਪੁਆਇੰਟ ਜ਼ੀਰੋ ਹੈਗਾ।
ਹੂੰ ਬਿਲਕੁਲ। ਹੂੰ
ਇਹ ਪੂਰਾ ਪੰਜਾਬ ਦਾ, ਤੁਸੀਂ ਮੈਨੂੰ ਚੁੱਪ ਕਰਾ ਸਕਦੇ ਹੋ, ਕਿਹਨੂੰ ਚੁੱਪ ਕਰਾਓਗੇ? ਪੂਰਾ ਪੰਜਾਬ ਦੇ ਲੋਕ ਹੀ ਇਹ ਕਹਿ ਰਹੇ ਵੀ ਸਾਡਾ ਬੱਚੇ ਖਾ ਰਿਹਾ ਨਾ, ਇਹਨੇ ਆਪਣੇ ਬੱਚੇ ਛੱਡੇ ਆ।
ਹੂੰ
ਠੀਕ ਹੈ, ਇਹ ਤੇ ਉਹ ਮਤਲਬ ਸੱਪ ਹੈ ਜਿਹਨੇ ਆਪਣੇ ਬੱਚੇ ਵੀ ਖਾ ਲਏ ਤੇ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਦੇ ਬੱਚੇ ਵੀ ਖਾ ਰਹੇ ਆ।
ਹੂੰ, ਨਹੀਂ, ਤੁਸੀਂ ਬੁੱਚੜ ਸ਼ਬਦ ਵਰਤਿਆ ਕਿ ਉਹਨਾਂ ਦੇ ਭਗਵੰਤ ਮਾਨ ਹੋਰਾਂ ਦਾ ਨਾਮ ਲਿੱਤਾ, ਜ਼ਿਕਰ ਕੀਤਾ ਕਿ ਉਹਨਾਂ ਨੇ ਆਪਣੇ ਬੱਚੇ ਖਾ ਲਏ, ਮਤਲਬ ਇਹ ਜਿਹਾ ਕੋਈ ਪਰਿਵਾਰਕ ਤੁਸੀਂ ਲੱਗਦਾ ਤਾਂ ਕੋਈ ਗੱਲ ਲੱਗੀ ਨਹੀਂ ਗੱਲ?
ਬਿਲਕੁਲ।
ਕਿਸ ਤਰ੍ਹਾਂ ਮੈਂ ਸਮਝਾਂ ਤੁਹਾਡੀ ਗੱਲ?
ਕਿ ਕਿਸ ਤਰ੍ਹਾਂ ਉਹ ਬੁੱਚੜ ਬੁੱਚੜ ਮਾਰਨ ਹੁੰਦਾ ਕਿ
ਨਹੀਂ ਦੇਖੋ, ਬੁੱਚੜ ਇਸ ਤਰ੍ਹਾਂ ਨਾ, ਜਿਹੜਾ ਇਨਸਾਨ ਹੈ, ਠੀਕ ਹੈ, ਇਹਨੂੰ ਇੱਕ ਬਦਲਾਵ ਦੇ ਨਾਂ ਤੇ BhagwantMann ਨੂੰ ਬਣਾਇਆ ਸੀਗਾ, ਠੀਕ ਹੈ।
ਹਾਂਜੀ। ਹੂੰ, ਬਿਲਕੁਲ।
ਬਦਲਾਵ ਕੀ ਕੀਤਾ? ਅੱਜ ਨਸ਼ਿਆਂ ਦੇ ਨਾਲ ਬੱਚੇ ਮਰ ਰਹੇ ਨੇ।
ਹਾਂ।
ਜਿਨ੍ਹਾਂ ਦੇ ਬੱਚੇ ਨਸ਼ਿਆਂ ਨਾਲ ਨਹੀਂ ਮਰ ਰਹੇ, ਚੰਗੇ ਆਪਣੇ ਅਹੁਦਿਆਂ ਤੇ ਲੱਗੇ, ਚੰਗੇ ਪੜ੍ਹੇ ਲਿਖੇ, ਉਹਨਾਂ ਨੂੰ ਘਰੋਂ ਚੁੱਕ ਚੁੱਕ ਕੇ ਕਰੰਟ ਲਾ ਲਾ ਕੇ ਮਾਰ ਰਹੇ ਆ।
ਪਰ ਮਾਨ ਹੋਰਾਂ ਤਾਂ ਤਾਂ ਕਹਿੰਦੇ ਆ ਕਿ ਅਸੀਂ ਤਾਂ ਨਸ਼ੇ ਨੂੰ ਠੱਲ ਪਾ ਰਹੇ ਹਾਂ, ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੋਈ ਹੈ।
ਇਹ ਤੇ ਕੇਪੀਐਸ ਗਿੱਲ ਵੀ ਕਹਿ ਰਿਹਾ ਸੀ ਮੈਂ ਪੰਜਾਬ ਸਾਫ਼ ਕਰਤਾ।
ਉਹ ਤਾਂ ਉਸ ਵਕਤ ਵੀ ਜਦੋਂ, ਪਰ ਦੌਰ ਤਾਂ ਉਹ ਅੱਜ ਉਹੀ ਆ ਗਿਆ ਨਾ।
ਇਹ ਤੇ ਉਸ ਵਕਤ ਅੱਜ ਦੌਰ ਉਹੀ ਹੈ ਨਾ, ਜਿਨ੍ਹਾਂ ਦੇ ਮਰ ਰਹੇ ਉਹਨਾਂ ਨੂੰ ਪੁੱਛੋ ਜਾ ਕੇ, ਜਿਨ੍ਹਾਂ ਦੇ ਮਰ ਰਹੇ ਉਹਨਾਂ ਨੂੰ ਪੁੱਛੋ ਜਾ ਕੇ ਵੀ ਤੁਸੀਂ ਇਹ ਕੀ ਕੀਤਾ, ਇਹਨੇ ਚੰਗਾ ਕੀਤਾ ਜਾਂ ਮਾੜਾ ਕੀਤਾ।
ਹੂੰ। ਹੂੰ।
ਜਿਨ੍ਹਾਂ ਦੇ ਘਰ ਢੱਠ ਰਿਹਾ, ਕਿਹੜੀ ਇਹਦੇ ਕੋਲ ਰਾਈਟ ਹੈਗਾ? ਠੀਕ ਹੈ, ਕਿਹੜਾ ਰਾਈਟ ਹੈ ਕਿਸੇ ਦਾ ਘਰ ਢਾਉਣ ਦਾ?
ਹੂੰ, ਕੋਈ ਨਹੀਂ।
ਜੇ ਐਨਡੀਪੀਐਸ ਐਕਟ ਦੇ ਅੰਦਰ ਹੈਗਾ, ਤੁਸੀਂ ਕੋਰਟ ਵਿੱਚ ਜਾਓ, ਕੋਰਟ ਡਿਸੀਜਨ ਦੇ, ਭਾਵੇਂ ਸਾਰਾ ਉਡਾ ਦਿਓ, ਉਹਦਾ ਪੂਰਾ ਪਿੰਡ ਖਤਮ ਕਰ ਦਿਓ, ਪਰ ਪੁਲਿਸ ਕੋਲ ਜਾਂ ਗਵਰਨਮੈਂਟ ਕੋਲ ਕੀ ਰਾਈਟ ਹੈ ਕਿਸੇ ਦੇ ਆ ਕੇ ਘਰ ਤੋੜਨ ਦਾ?
ਹੂੰ। ਹੂੰ। ਬਿਲਕੁਲ।
ਠੀਕ ਹੈ, ਕਿਸੇ ਦਾ ਇੱਕ ਬੱਚਾ, ਕਿਸੇ ਨੇ ਦੋ ਬੱਚੇ, ਕਿਸੇ ਨੇ ਸਾਰੀ ਉਮਰ ਦੀ ਕਮਾਈ ਉਹਦੇ ਉੱਤੇ ਲਾਈ ਹੋਈ ਹੈ, ਤੁਹਾਡੇ ਕੋਲ ਕੀ ਰਾਈਟ ਹੈ?
ਪਰ ਹੂੰ। ਬਿਲਕੁਲ।
ਤੁਸੀਂ ਤੁਹਾਨੂੰ ਕੀ ਨਾਲੇ ਇਹ ਕਿਹੜੇ ਕਿਹੜਾ ਟਰੁੱਥ ਹੈਗਾ, ਇਹ ਕਿਹਨੇ ਸੱਚ ਕਿਹਾ ਵੀ ਇਹਨੇ ਨਸ਼ਾ ਵੇਚਿਆ ਜਾਂ ਜਿਹੜਾ ਫੜਿਆ ਗਿਆ ਉਹ ਨਸ਼ਾ ਹੀ ਸੀਗਾ?
ਪਰ ਸਰਕਾਰਾਂ ਤਾਂ ਕਹਿੰਦੀਆਂ ਕਿ ਸਾਡੇ ਜਿਹੜੇ ਪੁਲਿਸ ਅਫਸਰ ਵੀ ਘੱਟ ਆਏ ਆ ਤੇ ਹੋਰ ਅਫਸਰਾਂ ਨੂੰ ਲਗੇਟ ਸੀ।
ਦੇਖੋ, ਗੱਲ ਇਸ ਗੱਲ ਇਸ ਤਰ੍ਹਾਂ ਨਾ, ਸਰਕਾਰ ਤੇ ਇਹੀ ਕਹਿੰਦੀ ਹੈ, ਕਿੰਨੇ ਪੁਲਿਸ ਵਾਲਿਆਂ ਦੇ ਘਰ ਟੱਟ ਗਏ, ਕਿੰਨੇ ਥਾਰ ਬੀਬੀ ਵਾਲੀ ਬੀਬੀ ਦੇ ਘਰ ਟੱਟ ਗਏ, ਠੀਕ ਹੈ, ਕਿੰਨੇ ਇਹਨਾਂ ਦੇ ਐਮਐਲਏ ਦੇ ਘਰ ਟੱਟ ਗਏ।
ਹਾਂ, ਕਿ ਕਿਸ ਨੂੰ? ਹੂੰ। ਹੂੰ।
ਮੈਨੂੰ ਇਹਨਾਂ ਦੇ ਐਮਐਲਏ ਜਿਹੜੇ ਚੁਰਾਨਵੇਂ ਨੇ, ਉਹਨਾਂ ਚ ਗਿਣਤੀ ਕਰਾ ਦਿਓ ਕਿੰਨਿਆਂ ਦੇ ਘਰ ਟੁੱਟੇ ਨੇ।
ਹੂੰ।
ਕਿਹੜਾ ਬੰਦਾ ਬੇਈਮਾਨੀ ਕਰਦਾ ਜਿਹੜਾ ਘਰ ਤੁਸੀਂ ਤੋੜਤਾ? ਮੈਂ ਕਹਿੰਦਾ BhagwantMann ਖੁਦ ਨਸ਼ਾ ਕਰਦਾ,
ਹੂੰ। ਨਹੀਂ, ਇੰਨੀ ਵੱਡੀ ਤੁਸੀਂ ਗੱਲ ਕਹਿ ਰਹੇ ਹੋ, ਨਸ਼ਾ ਕਿਹੜਾ ਮਤਲਬ ਕੋਈ ਆ?
ਠੀਕ ਹੈ। ਮੈਂ ਸਟੇਟਮੈਂਟ ਦੇਖੋ, ਨਸ਼ਾ ਜਦੋਂ ਖੁਦ ਕਹਿ ਰਿਹਾ ਮੈਂ ਨਸ਼ਾ ਕਰਦਾ, ਉਹਦੀ ਪੂਰੀ ਪਾਰਟੀ ਕਹਿੰਦੀ BhagwantMann ਨਸ਼ਾ ਕਰਦਾ, ਪਰ ਭਗਵੰਤ ਪੂਰੀ ਨਸ਼ਾ ਕਰਦਾ ਚੌਵੀ ਘੰਟੇ ਦਾ, ਜਦੋਂ ਮਰਜ਼ੀ ਉਹ ਡੋਪ ਟੈਸਟ ਕਰਾਓ ਜੀ, ਉਹਦਾ ਘਰ ਢਾਓ।
ਨਹੀਂ, ਉਹਨਾਂ ਦੇ ਕੋਈ ਸਟੇਟਮੈਂਟ ਆਈ ਨਹੀਂ ਜੀ। ਨਹੀਂ, ਨਸ਼ਾ ਤੁਸੀਂ ਕਿਹੜੇ ਨੂੰ ਕਹਿਣਾ ਚਾਹ ਰਹੇ ਹੋ, ਮਤਲਬ ਕਿਹੜੇ ਸ਼ਬਦ ਯੂਜ਼ ਕਰ ਰਹੇ ਹੋ?
ਜੋ ਨਸ਼ਾ ਜੋ ਮਰਜ਼ੀ ਕਹੇ, ਸ਼ਰਾਬ ਪੀਂਦਾ ਜਾਂ ਕੁਝ ਵੀ ਕਹਿੰਦਾ, ਨਸ਼ਾ ਨਸ਼ਾ ਹੀ ਹੈ।
ਹਾਂ, ਹਾਂਜੀ। ਹੂੰ।
ਜਦੋਂ ਆਪਣੀ ਲੜਾਈ ਨਸ਼ਿਆਂ ਵਿਰੁੱਧ ਹੈ ਤੇ ਤੁਸੀਂ ਉਹਦੇ ਵਿੱਚ ਫਿਰ ਨਸ਼ਿਆਂ ਨੂੰ ਕੈਟਾਗਰਾਈਜ਼ ਕਿਵੇਂ ਕਰੋਗੇ?
ਹੂੰ। ਬਿਲਕੁਲ।
ਠੀਕ ਹੈ, ਜਾਂ ਤਾਂ BhagwantMann ਨੂੰ ਚੰਗਾ ਨਸ਼ਾ, ਜਾਂ ਤਾਂ ਇਹ ਹੋ ਗਿਆ ਵੀ ਆ ਚੰਗਾ ਅੱਤਵਾਦੀ ਆ, ਮਾੜਾ ਅੱਤਵਾਦੀ ਆ, ਆ ਚੰਗਾ ਨਸ਼ਾ ਵੇਚਣ ਵਾਲਾ, ਆ ਮਾੜਾ ਨਸ਼ਾ ਵੇਚਣ ਵਾਲਾ, ਆ ਚੰਗਾ ਨਸ਼ਾ ਤੇ ਮਾੜਾ ਨਸ਼ਾ।
ਹੂੰ। ਹੂੰ। ਔਲਖ ਸਾਹਿਬ, ਤੁਹਾਡੀ ਆ ਤੇ ਬਿਲਕੁਲ ਜਾਇਜ਼ ਨੇ ਗੱਲਾਂ। ਆਪਾਂ ਜੇ ਪਿਛੋਕੜ ਦੀ ਗੱਲ ਕਰ ਲਈਏ, ਕਹਿੰਦੇ ਕਿ ਅੱਤਵਾਦ ਟਾਈਮ ਆਇਆ ਸੀ, ਠੀਕ ਹੈ, ਉਸ ਟਾਈਮ ਜਿਹੜਾ ਕੇਪੀਐਸ ਗਿੱਲ ਸੀਗਾ, ਘਰੋਂ ਪਿੰਡਾਂ ਦੇ ਵਿੱਚੋਂ ਸਰਦਾਰਾਂ ਨੂੰ ਚੱਕ ਚੱਕ ਕੇ ਮਾਰਦੇ ਸੀਗੇ, ਠੀਕ ਹੈ, ਉਹਨਾਂ ਵੱਲੋਂ ਵੀ ਇੱਕ ਅੱਤਵਾਦ ਦਾ ਰੂਪ ਧਾਰ ਲਿਆ ਗਿਆ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਲੱਗਦਾ ਨਹੀਂ ਹੁਣ ਵੀ ਅੱਤਵਾਦ ਉਹ ਪੈਦਾ ਹੋਏਗਾ? ਜਿਹੜੇ ਪਰਿਵਾਰ ਨਰਿੰਦਰ ਨਾਮ ਮਾਰੇ, ਉਹਦੇ ਪਰਿਵਾਰ 'ਚ ਕੀ ਹੈ? ਉਹਦਾ ਜੇ ਕੋਈ ਭਰਾ ਹੁੰਦਾ ਸ਼ਾਇਦ ਉਹ ਅੱਤਵਾਦ ਦੇ ਰਾਹ ਤੁਰ ਪੈਂਦਾ।
ਦੇਖੋ, ਗੱਲ ਇਸ ਤਰ੍ਹਾਂ ਹੈਗੀ ਵੀ ਜਿੱਥੋਂ ਤੱਕ ਸਵਾਲ ਹੈ ਅੱਤਵਾਦ ਦਾ, ਠੀਕ ਹੈ, ਅਗਰ ਆਪਾਂ ਪਹਿਲਾਂ ਪਚਾਨਵੇਂ ਜਾਂ ਨੱਬੇ ਦੇ ਦਸ਼ਕ ਦੀ ਗੱਲ ਕਰਨੇ ਆ, ਉਹ ਮਾਹੌਲ ਹੋਰ ਸੀਗਾ।
ਹਾਂਜੀ। ਹੂੰ। ਹੂੰ।
ਹੁਣ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਅੱਤ ਬਿਲਕੁਲ ਬਿਲਕੁਲ ਕੀਤਾ ਸੀਗਾ, ਬਟ ਮੇਰੇ ਹਿਸਾਬ ਨਾਲ ਹੁਣ ਅੱਤਵਾਦ ਨਹੀਂ ਆਏਗਾ, ਹੁਣ ਇਹਨਾਂ ਦਾ ਅੰਤ ਆਏਗਾ।
ਪਰ ਉਸ ਟਾਈਮ ਵੀ ਪੁਲਿਸ ਨੇ ਅੱਤਵਾਦ ਪੈਦਾ ਕੀਤਾ। ਹੂੰ। ਹੂੰ। ਅੰਤ ਹੈ।
ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਅੰਤ ਆਏਗਾ, ਕਿਉਂਕਿ ਜਿਹੜੀ ਟੈਕਨੋਲੋਜੀ ਵੱਧ ਚੁੱਕੀ ਹੈ, ਜਿਸ ਤਰੀਕੇ ਦੇ ਨਾਲ ਲੋਕ ਜਾਗ ਚੁੱਕੇ ਨੇ, ਜਿਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਲੋਕ ਆਪਣੀ ਗੱਲ ਰੱਖ ਸਕਦੇ ਨੇ, ਜੇ ਉਹ ਸਰਕਾਰਾਂ ਬਣਾ ਸਕਦੇ ਨੇ, ਸਰਕਾਰਾਂ ਤੋੜ ਵੀ ਸਕਦੇ ਨੇ।
ਹੂੰ। ਹੂੰ।
ਠੀਕ ਹੈ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ BhagwantMann ਵੀ ਜੇਲ੍ਹ 'ਚ ਬੈਠਾ ਹੋਵੇ, ਜਿਨ੍ਹਾਂ ਨੇ ਕੀ
ਨਹੀਂ, ਕਿ ਕਹਿੰਦੇ ਆ, ਇੱਕ ਤੁਸੀਂ ਦੇਖੋ ਨਾ, ਵੀਰੇ ਜੋਸ਼ੀ ਨੇ ਵੀਡੀਓ ਜਾਲ ਕਿਤੇ ਭਗਵੰਤ BhagwantMann ਨੂੰ ਜੇਲ੍ਹ ਚ ਹੋਣਾ ਉਹਨਾਂ ਨੇ।
ਦੇਖੋ ਮੇਰੀ ਗੱਲ ਸੁਣੋ, ਜੋਸ਼ੀ ਕਹੇ ਭਾਵੇਂ ਨਾ ਕਹੇ, ਕਰਤੂਤਾਂ ਇਹੋ ਜਿਹੀਆਂ ਨੇ।
ਹਾਂ ਹਾਂ। ਹੂੰ
ਜਦੋਂ ਕਰਤੂਤਾਂ ਇਹੋ ਜਿਹੀਆਂ ਨੇ ਵੀ ਤਿੰਨ ਸੌ ਸਤਾਰਾਂ ਕਰੋੜ ਰੁਪਈਆ ਆਪਣੀ ਆਪਾਂ ਐਡਵਰਟਾਈਜ਼ਮੈਂਟ ਦੇ ਉੱਤੇ ਲਾਤਾ, ਠੀਕ ਹੈ, ਜੋ ਇੰਨੇ ਮਤਲਬ ਯੂਪੀ ਬਿਹਾਰ ਤੋਂ ਭਈਏ ਲਿਆ ਕੇ ਉਹਨਾਂ ਨੂੰ ਚੇਅਰਮੈਨੀਆਂ ਦੇ ਕੇ ਇੱਥੇ ਪੰਜਾਬ ਨੂੰ ਲੁੱਟ ਰਹੇ ਆ, ਜੋ ਯੂਪੀ ਬਿਹਾਰ ਦਾ ਇੱਥੇ ਪੁਲਿਸ ਵਾਲਾ ਮੁਲਾਜ਼ਮ ਇਹਨਾਂ ਨੇ ਹੈੱਡ ਲਾਏ ਹੋਏ ਆ, ਉਹ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਐਜ਼ ਏ ਟੈਰਰਿਸਟ ਲੈ ਕੇ ਚੱਲਦੇ ਆ।
ਹੂੰ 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 ਹੂੰ
ਠੀਕ ਹੈ, ਤੁਸੀਂ ਕੀ ਐਕਸਪੈਕਟ ਕਰਦੇ ਹੋ ਵੀ ਇੰਨਾ ਕ੍ਰਾਈਮ ਕਰਨ ਤੋਂ ਬਾਅਦ, ਠੀਕ ਹੈ, ਹਜੇ ਤੇ ਜਿੱਦਣ ਇਹਦੀ ਸਰਕਾਰ ਉਤਰੀ ਨਾ ਉਦਣ ਪੋਲਾਂ ਖੁੱਲਣਗੀਆਂ, ਠੀਕ ਹੈ, ਉਦਣ ਗੱਠਾਂ ਖੁੱਲਣਗੀਆਂ ਵੀ ਕਿੱਥੇ ਕਿੱਥੇ ਇਹਨਾਂ ਨੇ ਲੁੱਟ ਮਚਾਈ ਹੈ, ਕਿੰਨੇ ਨੌਜਵਾਨਾਂ ਨੇ ਮਾਰਿਆ।
ਹੂੰ ਬਿਲਕੁਲ। ਹੂੰ
ਜਿਵੇਂ ਕੇਪੀਐਸ ਨੇ ਪੰਜ ਛੇ ਸੌ ਮੁੰਡਾ ਮਾਰ ਤੇ ਲਿਸਟਾਂ ਕੱਢੀਆਂ ਨੇ ਨਾ, ਲੋਕਾਂ ਨੇ ਬਣਾਈਆਂ ਨੇ, ਉਸ ਤਰ੍ਹਾਂ ਇਹਦੀਆਂ ਲਿਸਟਾਂ ਬਣਨਗੀਆਂ।
ਹੂੰ ਹੂੰ
ਇਹ ਲੰਬੀ ਜੇਲ੍ਹ ਦੇ ਵਿੱਚ ਜਾਏਗਾ, ਠੀਕ ਹੈ, ਕਿ ਇੰਨੇ ਸਾਲ ਜਾਏਗਾ ਨਾ, ਫਿਰ ਉਹਦੇ ਆਪਣੇ ਜਵਾਕ ਦੇਖਣੇ ਭੁੱਲ ਜੂਗਾ।
ਹੂੰ ਹੂੰ ਹੂੰ
ਠੀਕ ਹੈ, ਬੜੇ ਸੌਖਾ ਹੈ ਲੋਕਾਂ ਦੇ ਬੱਚਿਆਂ ਨੂੰ ਮਾਰ ਕੇ ਆਪਾਂ ਕਹਿ ਦੇਣਾ ਵੀ ਅਸੀਂ ਨਸ਼ਾ ਖਤਮ ਕਰਤਾ ਜੀ, ਨਸ਼ੇ ਵੇਚਣ ਵਾਲੇ ਖਤਮ ਕਰਤੇ।
ਹਾਂਜੀ। ਹੂੰ
ਕੇਪੀਐਸ ਗੱਲ ਨੇ ਵੀ ਗਿੱਲ ਨੇ ਵੀ ਇਹੀ ਗੱਲ ਕਹੀ ਸੀਗੀ, ਠੀਕ ਹੈ, ਕੇਪੀਐਸ ਗਿੱਲ ਨੇ ਵੀ ਇਹੀ ਕਿਹਾ ਸੀ ਵੀ ਮੈਂ ਜਿਹੜੇ ਸਿੱਖ ਨੌਜਵਾਨ ਮਾਰੇ ਆ ਨਾ, ਮੈਂ ਪੰਜਾਬ ਦਾ ਸਫਾਇਆ ਕਰਤਾ, ਹੁਣ ਪੰਜਾਬ ਦੇ ਵਿੱਚ ਅਮਨ ਅਮਨ ਸ਼ਾਂਤੀ ਹੈਗੀ ਹੈ।
ਹੂੰ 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 ਹੂੰ
ਅੱਜ ਵੀ ਸਿੱਖ ਜਿੰਦੇ ਨੇ, ਸਾਨੂੰ ਮਾਰਨ ਵਾਲੇ ਬੜੇ ਆਏ ਆ, ਪੰਜ ਸੌ ਸਾਲ ਹੋ ਗਏ ਸਿੱਖਾਂ ਨੂੰ ਮਾਰਦਿਆਂ ਨੂੰ, ਠੀਕ ਹੈ, ਕੋਈ ਇੱਕ ਅੱਧਾ ਨਹੀਂ ਇਹ ਜੰਮੇ, ਬੜੇ ਇਹਨਾਂ ਵਰਗੇ ਆਏ, ਬੜੇ ਇਹਨਾਂ ਵਰਗੇ ਫਿਰ ਗਏ, ਠੀਕ ਹੈ ਕਿ ਨਹੀਂ?
ਹੂੰ ਨਹੀਂ, ਤੁਹਾਨੂੰ ਇੱਕ ਇਹਦੇ ਵਿੱਚ ਲੱਗਦਾ ਨਹੀਂ ਕਿ ਸਿਆਸੀ ਰੂਪ ਸਿਆਸੀ ਰੂਪ ਇਨ ਸੈਂਸ ਕੀ ਹੈ, ਸਿੱਖੀ ਇਹਨਾਂ ਨੂੰ ਅੱਤਵਾਦ ਕਿਉਂ ਅੱਤਵਾਦੀ ਕਿਉਂ ਲੱਗਦੇ ਨੇ, ਸਿੱਖੀ ਇਹਨਾਂ ਨੂੰ ਨਸ਼ੇੜੀ ਕਿਉਂ ਲੱਗਦੇ ਨੇ, ਸਿੱਖੀ ਇਹਨਾਂ ਨੂੰ ਵਿਰੋਧੀ ਕਿਉਂ ਲੱਗਦੇ ਨੇ?
ਦੇਖੋ, ਇਹਦੇ ਵਿੱਚ ਸਿੰਪਲ ਜਿਹੀ ਗੱਲ ਇਹ ਹੈ ਵੀ ਵਿਰੋਧੀ ਕੌਣ ਲੱਗਦਾ ਜਾਂ ਤਕਲੀਫ ਕਿੰਨਾ ਬੰਦਿਆਂ ਤੋਂ ਹੁੰਦੀ ਹੈ।
ਹੂੰ
ਤਕਲੀਫ ਉਹਨਾਂ ਬੰਦਿਆਂ ਤੋਂ ਹੁੰਦੀ ਹੈ ਵੀ ਜਿਹੜੇ ਨੌਲੇਜ ਰੱਖਦੇ ਨੇ, ਜਿਨ੍ਹਾਂ ਕੋਲ ਪੈਸਾ ਹੈਗਾ, ਜਿਹੜੇ ਅੱਗੇ ਵੱਧ ਸਕਦੇ ਨੇ, ਜਿਹੜੇ ਬਦਲਾਅ ਲਿਆ ਸਕਦੇ ਨੇ।
ਹੂੰ ਹੂੰ
ਸਿੱਖ ਕੌਮ ਇਹੋ ਜਿਹੀ ਹੈ ਪੂਰੇ ਭਾਰਤ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ, ਜਿਹੜੀ ਅੱਜ ਤੱਕ ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਕਿਸੇ ਦੇ ਅਧੀਨ ਨਹੀਂ ਹੋਈ।
ਹਾਂਜੀ। ਹੂੰ ਹੂੰ
ਸਿੱਖ ਕੌਮ ਇਹੋ ਜਿਹੀ ਹੈ ਜਿਹੜੀ ਬਦਲਾਵ ਦੇ ਪਿੱਛੇ ਜਾਂਦੀ ਹੈ।
ਹੂੰ
ਸਿੱਖ ਕੌਮ ਇਹੋ ਜਿਹੀ ਜਿਹੜੀ ਅੰਗਰੇਜ਼ਾਂ ਦੇ ਨਾਲ ਲੜੀ, ਸਿੱਖ ਕੌਮ ਇਹੋ ਜਿਹੀ ਜਿਹੜੀ ਮੁਗਲਾਂ ਦੇ ਨਾਲ ਲੜੀ, ਸਿੱਖ ਕੌਮ ਇਹੋ ਜਿਹੀ ਹੈ ਜਿਹੜੀ ਹਰ ਗੱਲ ਦਾ ਵਿਰੋਧ ਕਰਦੀ ਹੈ, ਸਿੱਖ ਕੌਮ ਇਹੋ ਜਿਹੀ ਹੈ ਜਿਹੜੀ ਮੌਜੂਦਾ ਸਰਕਾਰ ਦੇ ਵਿੱਚ ਰਹਿ ਕੇ ਉਹਨਾਂ ਦਾ ਵਿਰੋਧ ਕਰਦੀ ਹੈ, ਸਿੱਖ ਕੌਮ ਇਹੋ ਜਿਹੀ ਹੈ ਜਿਹੜੀ ਹਰ ਮਾੜੇ ਕੰਮ ਦੇ ਵਿੱਚ ਸਰਕਾਰ ਦੇ ਅਪੋਜ਼ਿਟ ਖੜੀ ਹੁੰਦੀ ਹੈ।
ਹੂੰ ਹੂੰ ਬਿਲਕੁਲ। ਹੂੰ
ਇਸੇ ਕਰਕੇ ਸਿੱਖ ਕੌਮ ਜਿਹੜੀ ਹੈ ਹਰ ਬੰਦੇ ਨੂੰ ਚੁੱਭਦੀ ਹੈ। ਸਾਡਾ ਪ੍ਰੋਬਲਮ ਹੀ ਇਹ ਹੈ ਵੀ ਅਸੀਂ ਗੁਰੂਆਂ ਤੋਂ ਲੈ ਕੇ ਅੱਜ ਤੱਕ ਲੋਕਾਂ ਨੂੰ ਚੁੱਭਦੇ ਆਏ ਹਾਂ।
ਹੂੰ
ਸਾਨੂੰ ਮਾਰਦੇ ਰਹੇ ਆ, ਬੜਿਆਂ ਨੇ ਮਾਰਿਆ, ਅੱਜ ਵੀ ਓਨੇ ਹੀ ਨੇ, ਵਧੇ ਹੀ ਨੇ, ਘਟੇ ਨਹੀਂ ਗੇ ਸਿੱਖ।
ਹੂੰ ਹੂੰ ਔਰ ਸਭ ਚਲੋ ਦੋ ਜੋ ਚੱਲ ਰਿਹਾ ਸਭ ਦਿਖਦੇ ਆ, ਸਭ ਜਾਣਦੇ ਨੇ, ਦਰਸ਼ਕ ਵੀ ਜਾਣਦੇ ਨੇ ਕਿ ਜੇ ਪੰਜਾਬ ਪੁਲਿਸ ਦਾ ਇਹੀ ਵਤੀਰਾ ਰਿਹਾ, ਆਉਣ ਵਾਲਾ ਸਮਾਂ ਕਿਹੋ ਜਾਵੇਗਾ?
ਦੇਖੋ, ਅੱਜ ਸ਼ਾਇਦ ਇੱਕ ਜਾਂ ਦੋ ਬੱਚੇ ਨੇ ਸਾਰਿਆਂ ਦੇ, ਠੀਕ ਹੈ, ਜਿੰਨੇ ਵੀ ਆਪਾਂ ਮੈਕਸਿਮਮ ਦੋ ਕਿਸੇ ਦੇ ਨੇ, ਮੈਕਸਿਮਮ ਇੱਕ ਬੱਚਾ ਹੈਗਾ।
ਹੂੰ ਹੂੰ ਹਾਂ, ਮੈਕਸਿਮਮ। ਬਿਲਕੁਲ। ਹੂੰ
ਲੋਕ, ਸਭ ਤੋਂ ਵੱਡੀ ਗੱਲ ਹੈ ਵੀ ਡੈਣ ਵੀ ਆਪਣੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ।
ਹੂੰ
ਅੱਜ ਸ਼ਾਇਦ ਜਹਾਜ਼ ਜਿਹੜੇ ਨੇ, ਹਵਾਈ ਜਹਾਜ਼ ਭਰ ਭਰ ਕੇ ਜਾ ਰਹੇ ਨੇ, ਠੀਕ ਹੈ, ਜੇ ਇਹੀ ਮਾਹੌਲ ਰਿਹਾ ਤੇ ਫਿਰ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਖਾਲੀ ਹੋਣਗੇ।
ਹੂੰ ਹੂੰ ਖਾਲੀ ਹੋ ਜਾਣਗੇ।
ਫਿਰ ਲੋਕ ਆਪਣੇ ਡੰਗਰ ਵੱਛੇ ਲੈ ਕੇ ਟਰਾਲੀਆਂ ਭਰ ਭਰ ਕੇ, ਮਤਲਬ ਸਮੁੰਦਰੀ ਜਹਾਜ਼ਾਂ ਦੇ ਵਿੱਚ ਭਰ ਭਰ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਜਾਣਗੇ।
ਹੂੰ
ਫਿਰ ਤੇ ਇਹੀ ਚੀਜ਼ ਹੋਊਗੀ।
ਹੂੰ
ਕਿਉਂ ਲੋਕਾਂ ਨੂੰ ਇਸ ਗੱਲ ਦੀ ਵੀ ਸਮਝ ਹੈਗੀ ਹੈ ਵੀ ਹਥਿਆਰ ਚੱਕਣ ਦੇ ਨਾਲ ਸਾਡਾ ਕੀ ਲਾਸ ਹੈ, ਬਟ ਲੋਕਾਂ ਨੂੰ ਇਸ ਗੱਲ ਦੀ ਸੋਝੀ ਵੀ ਹੈਗੀ ਹੈ ਵੀ ਅਸੀਂ ਵਿਰੋਧਤਾ ਕਰਨੀ ਹੈ, ਜਿਹੜੇ ਮਰਜ਼ੀ ਤਰੀਕੇ ਨਾਲ ਕਰੀਏ, ਇੱਕ ਪੋਜ਼ਿਟਿਵ ਰਹਿ ਕੇ ਅਸੀਂ ਵਿਰੋਧ ਕਿਵੇਂ ਕਰ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਲੋਕਾਂ ਨੂੰ ਅੱਜ ਇਸ ਗੱਲ ਦੀ ਸਮਝ ਹੈਗੀ ਹੈ।
ਹੂੰ
ਉਹ ਦੌਰ ਅਲੱਗ ਸੀ ਵੀ ਜਦੋਂ ਆਪਾਂ ਹਥਿਆਰ ਚੱਕ ਲਏ, ਬਟ ਹਥਿਆਰ ਤੋਂ ਇਲਾਵਾ ਵੀ ਬਹੁਤ ਸਾਰੀ ਆਪਸ਼ਨਸ ਅੱਜ ਪੰਜਾਬ ਦੇ ਲੋਕਾਂ ਕੋਲ ਹੈਗੀਆਂ, ਨੌਜਵਾਨਾਂ ਕੋਲ ਹੈਗੀ ਆ।
ਹੂੰ
ਉਹ ਕਹਿੰਦਾ ਸੀ ਨਾ, ਕਹਿੰਦਾ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਪੜਾ ਹੋਤਾ ਹੈ।
ਹੂੰ
ਸੋ ਲੋਕਾਂ ਨੇ ਡਲੇ ਤਿਆਰ ਕਰਨੇ ਸ਼ੁਰੂ ਕਰਤੇ ਆ, ਪੈਣੇ ਵੀ ਸ਼ੁਰੂ ਹੋ ਗਏ ਇਹਨਾਂ ਦੇ।
ਹੂੰ
ਹੁਣ ਸਪੀਡ ਚੈੱਕ ਕਰਿਓ ਉਹਨਾਂ ਦੀ।
ਬਿਲਕੁਲ। ਹਾਂ, ਕਿਸ ਰਫ਼ਤਾਰ ਨਾਲ ਆਉਂਦੇ।
ਮੈਂ ਕਿਹਾ ਨਹੀਂ, ਰਫਤਾਰ ਡਲੇ ਦੇ ਆਉਣ ਦੀ ਨਹੀਂ ਚੈੱਕ ਕਰਨੀ, ਇਹਨਾਂ ਦੇ ਭੱਜਣ ਦੀ ਚੈੱਕ ਕਰਨੀ ਹੈ।
ਹਾਂ, ਗਿਰਨ ਦੀ। ਅੱਛਾ।
ਹੁਣ ਆ ਪਿੱਛੇ ਜੇ ਪਿੰਡ ਭਗਵੰਤ ਮਾਨ ਕਿਸੇ ਪਿੰਡ 'ਚ ਗਿਆ ਸੀਗਾ, ਉੱਥੇ ਭੱਜਿਆ ਸੀਗਾ।
ਹੂੰ
ਹੁਣ ਭਗਵੰਤ ਮਾਨ ਦੀ ਸਪੀਡ ਚੈੱਕ ਕਰੋ ਵੀ ਕਿੰਨੀ ਤੇਜ਼ ਇਹ ਭੱਜਦਾ।
ਹੂੰ
ਠੀਕ ਹੈ ਯਾਰ, ਤੁਸੀਂ ਕੀ ਕਰੋਗੇ? ਮੇਰੇ ਵਰਗੇ ਨੂੰ ਮਾਰ ਦੋਗੇ, ਮੇਰੇ ਵਰਗੇ ਚਾਰ ਹੋਰ ਨੂੰ ਮਾਰ ਦੋਗੇ, ਕੀ ਫਰਕ ਪੈਂਦਾ?
ਹੂੰ ਹੂੰ
ਠੀਕ ਹੈ, ਸਾਨੂੰ ਕਿਹੜਾ ਤੁਸੀਂ ਇੱਥੇ ਰਾਜਿਆਂ ਦੇ ਮਹਿਲ 'ਚ ਉੱਥੇ ਬਿਠਾ ਕੇ ਰੱਖਿਆ, ਕੁਰਸੀਆਂ ਦਿੱਤੀਆਂ ਹੋਈਆਂ ਨੇ।
ਬਿਲਕੁਲ। ਹੂੰ
ਸਾਡੇ ਕੋਲ ਪਲਾਸਟਿਕ ਦੀ ਕੁਰਸੀ ਹੈਗੀ ਹੈ, ਹੋਏਗੀ ਤਾਂ ਵੀ ਠੀਕ ਹੈ, ਨਾ ਹੋਏਗੀ ਤਾਂ ਵੀ ਠੀਕ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਟ ਜਿਹੜੇ ਗੁਰੂ ਦੇ ਨਾਲ ਅਸੀਂ ਜੁੜੇ ਹੋਏ ਹਾਂ,
ਹੂੰ ਹੂੰ
ਜਿੱਥੋਂ ਅਸੀਂ ਲੰਗਰ ਛਕਿਆ, ਪ੍ਰਸ਼ਾਦਾ ਛਕਿਆ, ਉਹਨਾਂ ਨੇ ਸਾਨੂੰ ਇੱਕ ਹੀ ਚੀਜ਼ ਹੀ ਦੱਸੀ ਹੈ, ਜਿੱਥੇ ਤੁਹਾਡੇ ਨਾਲ ਬੇਇਨਸਾਫੀ ਹੁੰਦੀ ਹੈ, ਜਿੱਥੇ ਤੁਹਾਡੇ ਨਾਲ ਜ਼ੁਲਮ ਹੁੰਦਾ, ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ।
ਹੂੰ
ਉਹ ਸਾਡੇ ਵਰਗੇ ਨੌਜਵਾਨ ਜਾਂ ਸਾਡੇ ਵਰਗੇ ਲੋਕ ਜਿਹੜੇ ਨੇ ਆਪਣੀ ਆਵਾਜ਼ ਬੁਲੰਦ ਕਰਦੇ ਰਹਿਣਗੇ।
ਹੂੰ
ਇਹਨਾਂ ਦੇ ਵਰਗੇ ਬੜੇ ਆਏ, ਬੜੇ ਗਏ, ਠੀਕ ਹੈ। ਸੋ ਇਹ ਆਉਂਦੇ ਰਹਿਣਗੇ, ਜਾਂਦੇ ਰਹਿਣਗੇ।
ਬਿਲਕੁਲ।
ਡੇਢ ਸਾਲ ਰਹਿ ਗਿਆ, ਉਦੋਂ ਬਾਅਦ ਡੇਢ ਸਾਲ ਬਾਅਦ ਦੇਖਿਓ ਇਹਨਾਂ ਦਾ ਕੀ ਹਾਲ ਹੁੰਦਾ।
ਹੂੰ ਹੂੰ ਹਾਂਜੀ।
ਕੇਜਰੀਵਾਲ ਦਾ ਤੇ ਹੋ ਗਿਆ ਨਾ, ਕੇਜਰੀਵਾਲ ਦੇ ਉੱਤੇ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਕਿਸੇ ਨੂੰ।
ਹੂੰ ਪੰਜਾਬ ਚ ਮੂੰਹ ਕਰ ਲਿਆ ਉਹਨਾਂ, ਰੱਖ ਕਰ ਲਿਆ।
ਕੇਜਰੀਵਾਲ ਪੰਜਾਬ 'ਚ ਮੂਵ ਕਰ ਰਿਹਾ, ਪੰਜਾਬ 'ਚ ਵੀ ਇਹੀ ਹਾਲ ਹੋਣਾ।
ਹਾਂ, ਬਿਲਕੁਲ।
ਠੀਕ ਹੈ, ਮੈਨੂੰ ਨਹੀਂ ਲੱਗਦਾ BhagwantMann ਆਪਣੀ ਟਰਮ ਵੀ ਪੂਰੀ ਕਰੂਗਾ।
ਹੂੰ
ਠੀਕ ਹੈ, ਇਹਨਾਂ ਨੂੰ ਜਾਂ ਐਮਪੀ ਐਮਪੀ ਬਣਾ ਦੇਣਗੇ ਇਹਨੂੰ। ਕੇਜਰੀਵਾਲ ਛੇ ਮਹੀਨੇ ਲਾਸਟ ਦੇ ਹੋ ਸਕਦਾ ਵੀ ਪੰਜਾਬ ਦਾ ਸੀਐਮ ਬਣ ਜੇ, ਵੀ ਲੋਕਾਂ ਨੂੰ ਇਹ ਦਿਖਾਉਣ ਵਾਸਤੇ ਦੇਖੋ ਅਸੀਂ ਭਗਵੰਤ ਮਾਨ ਨੂੰ ਹਟਾਤਾ, ਹੁਣ ਸੀਐਮ ਮੈਂ ਵਾਂ, ਮੈਨੂੰ ਵੋਟਾਂ ਪਾਓ, ਭਗਵੰਤ ਮਾਨ ਨੂੰ ਤੁਸੀਂ ਰਹਿਣ ਦਿਓ।
ਹੂੰ
ਤੇ ਇਹਨਾਂ ਨੂੰ ਐਂ ਲੱਗਦਾ ਵੀ ਪੰਜਾਬ ਦੇ ਲੋਕ ਮੂਰਖ ਹੈਗੇ ਨੇ। ਠੀਕ ਹੈ, ਫਿਰ ਛੇ ਮਹੀਨੇ ਬਾਅਦ ਮਨੀਸ਼ ਸਿਸੋਦੀਆ ਆ ਜਾਊਗਾ ਵੀ ਅਸੀਂ ਭਈਆਂ ਤੁਹਾਡੇ ਕੋਲ ਲੈਣਾ ਕੀ ਹੈ।
ਹੂੰ ਬਿਲਕੁਲ।
ਠੀਕ ਹੈ, ਤੁਹਾਡੇ ਵਰਗੇ ਨੂੰ ਅਸੀਂ ਸੀਰੀ ਨਹੀਂ ਰੱਖਦੇ ਇੱਥੇ ਪੰਜਾਬ ਦੇ ਵਿੱਚ, ਚਾਹੇ ਕੇਜਰੀਵਾਲ ਹੈ, ਚਾਹੇ ਮਨੀਸ਼ ਸਿਸੋਦੀਆ। ਤੁਸੀਂ ਇਹਨਾਂ ਨੂੰ ਲਿਆ ਕੇ ਪੰਜਾਬ ਦੇ ਵਿੱਚ ਪ੍ਰਧਾਨਗੀਆਂ ਦੇ ਦਿੱਤੀਆਂ, ਤੁਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਕੁਰਸੀਆਂ ਤੇ ਜੈਡ ਸਿਕਿਉਰਟੀਆਂ ਦੇ ਦਿੱਤੀਆਂ।
ਹੂੰ ਹਾਂਜੀ।
ਠੀਕ ਹੈ, ਪੰਜਾਬ ਦੇ ਲੋਕ ਇਸ ਚੀਜ਼ ਨੂੰ ਕਦੇ ਅਸੈਪਟ ਨਹੀਂ ਕਰਦੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ, ਅੱਜ ਉਹ ਵੀ ਇਹਨਾਂ ਤੋਂ ਖਾਰ ਖਾਏ ਬੈਠੇ ਨੇ। ਇਹਨਾਂ ਦੀ ਆਪ ਦੀ ਬੀਬੀ ਜਿਹੜੀ ਪੰਜਾਬ ਪ੍ਰਧਾਨ ਹੈ, ਉਹਨੇ ਅਸਤੀਫਾ ਦੇ ਦਿੱਤਾ।
ਹੂੰ ਬਿਲਕੁਲ।
ਠੀਕ ਹੈ, ਇਹ ਮਤਲਬ ਜਿੰਨਾ ਮਰਜ਼ੀ ਤੁਸੀਂ ਕਹਿੰਦੇ ਨਾ ਚੁਟਕਲਿਆਂ ਨਾਲ ਢਿੱਡ ਨਹੀਂ ਭਰਦਾ।
ਹੂੰ
ਇਹਦਾ ਉਹ ਕੰਮ ਹੈ, ਚੁਟਕਲੇ ਸੁਣਾ ਰਿਹਾ। ਸਾਢੇ ਤਿੰਨ ਸਾਲ ਤਕਰੀਬਨ ਲੋਕਾਂ ਨੂੰ ਹੋ ਗਏ ਚੁਟਕਲੇ ਸੁਣਦਿਆਂ ਨੂੰ, ਲੋਕਾਂ ਦਾ ਢਿੱਡ ਨਹੀਂ ਭਰ ਰਿਹਾ।
ਸਮਾਂ ਲੰਘਾ। ਹੂੰ।
ਔਰ ਇੱਥੋਂ ਛੱਡੋ, ਇਹਨਾਂ ਨੇ ਆਪਣੇ ਜਿਹੜੇ ਵਰਕਰ ਹੈ, ਜਿਹੜੇ ਦਰੀਆਂ ਚੁੱਕਣ ਵਾਲੇ ਸੀਗੇ, ਉਹ ਅੱਜ ਵੀ ਦਰੀਆਂ ਚੁੱਕ ਰਹੇ, ਪ੍ਰਧਾਨਗੀਆਂ ਬਾਹਰੋਂ ਮਿਲ ਰਹੀਆਂ ਨੇ।
ਹਾਂਜੀ। ਵਾਹ, ਬੜਾ ਰੌਲਾ ਪਿਆ ਉਹਨਾਂ ਦਾ।
ਠੀਕ ਹੈ, ਸਾਨੂੰ ਉਹ ਵੀ ਚੀਜ਼ ਕੋਈ ਪ੍ਰੋਬਲਮ ਨਹੀਂ ਭਾਈ, ਜਿਹਨੂੰ ਦੇਣੀ ਹੈ ਤੁਸੀਂ ਦਿਓ, ਘੱਟੋ ਘੱਟ ਸਾਡੇ ਨੌਜਵਾਨਾਂ ਨੂੰ ਤੁਸੀਂ ਮਾਰੋ ਤੇ ਨਾ।
ਹਾਂ।
ਅੱਜ ਮਾਂ ਪਿਓ ਸਿਕਿਉਰ ਇਹ ਨਹੀਂ ਫੀਲ ਕਰਦਾ ਵੀ ਜਿਵੇਂ ਉਹ ਪੰਜਾਬ ਦੇ ਵਿੱਚ ਉਸ ਟਾਈਮ ਦੇ ਵਿੱਚ ਅਸੀਂ ਛੋਟੇ ਹੁੰਦੇ ਸੀ, ਮਾਹੌਲ ਸੀਗਾ ਵੀ ਸੱਤ ਅੱਠ ਵਜੇ ਤੋਂ ਬਾਹਰ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ।
ਹੂੰ। ਹਾਂਜੀ। ਨਿਕਲਣਾ।
ਠੀਕ ਹੈ, ਅੱਜ ਵੀ ਮੈਂ ਚਾਲੀ ਪੰਤਾਲੀ ਸਾਲ ਦਾ ਹੈਗਾ, ਠੀਕ ਹੈ, ਸ਼ਾਮ ਨੂੰ ਥੋੜ੍ਹੀ ਦੇਰ ਬਾਅਦ ਮੇਰੀ ਮਾਤਾ ਦਾ ਫੋਨ ਆਉਣ ਲੱਗ ਪੈਣਾ, ਕਿੱਥੇ ਆ?
ਹੂੰ। ਕਿੱਥੇ?
ਘਰ ਦੇ ਦਾ ਫੋਨ ਆਏਗਾ, ਕਿੱਥੇ ਆ?
ਹੂੰ।
ਰੀਜ਼ਨ ਕੀ ਹੈ? ਇਹਨਾਂ ਨੇ ਉਹ ਮਾਹੌਲ ਕ੍ਰੀਏਟ ਕਰਤਾ।
ਕ੍ਰੀਏਟ ਕਰਤਾ।
ਇਹ ਤੇ ਮੈਂ ਕਹਿੰਦਾ ਸ਼ਾਬਾਸ਼ੀ ਹੈ ਉਹਨਾਂ ਨੌਜਵਾਨਾਂ ਦੀ ਜਿਹੜੇ ਬਾਹਰਲੇ ਦੇਸ਼ 'ਚ ਗਏ ਨੇ, ਪੰਜਾਬ 'ਚ ਰਹਿੰਦੇ ਨੇ, ਹਜੇ ਵੀ ਸ਼ਾਂਤ ਹੋ ਕੇ ਬੈਠੇ ਨੇ।
ਹੂੰ। ਹੂੰ। ਹੂੰ।
ਉਹਨਾਂ ਨੇ ਇਹੋ ਜਿਹਾ ਕੋਈ ਗਲਤ ਕੰਮ ਜਾਂ ਗਲਤ ਕਦਮ ਨਹੀਂ ਚੁੱਕਿਆ ਜਿਹੜਾ ਪੰਜਾਬ ਵਾਸਤੇ ਔਰ ਪੰਜਾਬ ਦੀ ਨੌਜਵਾਨੀ ਵਾਸਤੇ ਮਤਲਬ ਮਾੜਾ ਹੋਏ।
ਹੂੰ। ਬਾਹਰ, ਬਿਲਕੁਲ।
ਠੀਕ ਹੈ, ਬਟ ਇਹਨਾਂ ਨੇ ਆਪਣੀ ਪੂਰੀ ਕਸਰ ਕੋਈ ਨਹੀਂ ਛੱਡੀ ਵੀ ਪੰਜਾਬ ਦੇ ਲੋਕਾਂ ਨੂੰ ਉਕਸਾਉਣ ਵਾਸਤੇ, ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਖਤਮ ਕਰਨ ਵਾਸਤੇ।
ਔਲਖ ਸਾਹਿਬ, ਇੱਕ ਲਾਸਟ ਸਵਾਲ ਹੈ। ਲਾਸਟ ਸਵਾਲ ਇਹ ਹੈ ਕਿ ਪੁਲਿਸ, ਜਦ ਪੁਲਿਸ ਦਾ ਨਾਮ ਆਉਂਦਾ ਕਿ ਠੀਕ ਹੈ, ਬਹੁਤੇ ਪੁਲਿਸ ਇੱਕ ਆਪਣੀ ਜਿਹੜੀ ਤੌਰ ਤੇ ਤੁਰੇ ਹਾਂ ਗਲਤ ਹੈ, ਕਿ ਸਾਰੇ ਪੁਲਿਸ ਵਾਲੇ ਅਜਿਹੇ ਹੁੰਦੇ ਆ? ਤੇ ਇੱਕ ਗੱਲ ਹੋਰ ਹੈ, ਤੁਸੀਂ ਦੇਖਿਓ ਵੀਡੀਓ ਦੇਖਿਓ, ਜਿਸ ਮਾਪਿਆਂ ਦਾ ਵਿਚਾਰਾ ਬੱਚਾ ਮਰਿਆ, ਉਹ ਅੱਜ ਉਸ ਪੁਲਿਸ ਅਫਸਰਾਂ ਨੂੰ ਬਦਦੁਆਵਾਂ ਦੇ ਰਹੇ ਨੇ, ਮਤਲਬ ਗਾਲਾਂ ਕੱਢ ਰਹੇ ਨੇ, ਕਿ ਉਹ ਇਸੀ ਲਾਇਕ ਨੇ?
ਦੇਖੋ, ਸਾਰੇ ਪੁਲਿਸ ਵਾਲੇ ਤੇ ਮੈਂ ਨਹੀਂ ਕਹਿੰਦਾ, ਇਹਦੇ ਵਿੱਚੋਂ ਹੈ ਵੀ ਕੋਈ ਵੀਹ ਪੱਚੀ ਪਰਸੈਂਟ ਜਿਹੜੇ ਪੁਲਿਸ ਵਾਲੇ ਬਹੁਤ ਚੰਗੇ ਪੁਲਿਸ ਵਾਲੇ ਵੀ ਹੈਗੇ ਆ।
ਹੂੰ। ਹੂੰ।
ਠੀਕ ਹੈ, ਉਹ ਪੁਲਿਸ ਵਾਲਾ ਵੀ ਅਗਰ ਆਪਾਂ ਕੰਸੀਡਰ ਕਰਨੇ ਸੀਆਈਏ ਸਟਾਫ ਦੇ ਵਿੱਚ ਜਿਨ੍ਹਾਂ ਨੇ ਇੱਕ ਬੁੱਚੜਤਾ ਦੀਆਂ ਸਾਰੀਆਂ ਲਿਮਿਟਸ ਪਾਰ ਕਰਕੇ ਉਹਨਾਂ ਨੂੰ ਖਤਮ ਕੀਤਾ।
ਹਾਂ। ਪਾਰ ਕੀਤੀ ਹੈ। ਹੂੰ।
ਇੱਕ ਉੱਥੋਂ ਦਾ ਬਠਿੰਡੇ ਦਾ ਐਸਐਸਪੀ ਹੈ ਜਿਹਨੇ ਆ ਕੇ ਨਰਿੰਦਰਦੀਪ ਦੇ ਘਰਦਿਆਂ ਨੂੰ ਇਹ ਕਿਹਾ ਵੀ ਮੇਰੇ ਬੱਚੇ ਨੂੰ ਤੁਹਾਡੇ ਬੱਚੇ ਨੇ ਪੜ੍ਹਾਇਆ।
ਹੂੰ। ਹਾਂ, ਬੜਾ ਸਰੇਆਮ ਕਿ ਉਹਨਾਂ ਨੇ ਕਿਹਾ, ਬਿਲਕੁਲ।
ਠੀਕ ਹੈ, ਉਹਨੇ ਕਿਹਾ ਨਹੀਂ ਤੇ ਅਗਰ ਉਹ ਅਗਰ ਉਹ ਚਾਹੁੰਦਾ ਤੇ ਚੁੱਪ ਕਰ ਸਕਦਾ ਸੀਗਾ।
ਹੂੰ।
ਠੀਕ ਹੈ, ਉਹ ਮਤਲਬ ਨਾਰਮਲੀ ਪੁਲਿਸ ਵਾਲਿਆਂ ਦੀ ਆਦਤ ਹੁੰਦੀ ਹੈ ਵੀ ਜਿੱਥੇ ਇਹੋ ਜਿਹੀ ਉਹਨਾਂ ਨੂੰ ਕੰਡੀਸ਼ਨ ਦਿੱਤੀ, ਚੁੱਪ ਕਰਕੇ ਉਹ ਖਿਸਕ ਲੈਂਦੇ ਆ।
ਹੂੰ।
ਬਟ ਉਹਨਾਂ ਨੇ ਉੱਥੇ ਸਟੈਂਡ ਲੈ ਕੇ ਉਹਦੀ ਫੈਮਿਲੀ ਨੂੰ ਇਹ ਚੀਜ਼ ਕਹੀ ਹੈ ਵੀ ਮੇਰੇ ਬੱਚੇ ਨੂੰ ਤੁਹਾਡੇ ਬੱਚੇ ਨੇ ਇਸ ਲਾਇਕ ਬਣਾਇਆ ਵੀ ਅੱਜ ਉਹ ਬਾਹਰ ਜਾ ਕੇ ਪੜ੍ਹ ਰਿਹਾ ਤੇ ਉੱਥੇ ਕੰਮ ਕਰ ਰਿਹਾ।
ਹੂੰ। ਬਿਲਕੁਲ।
ਇਹਦਾ ਮਤਲਬ ਉਹ ਬੰਦਾ ਲਾਇਕ ਸੀਗਾ।
ਹਾਂਜੀ।
ਕਿਉਂਕਿ ਜਿਹੜੇ ਅਗਰ ਪੁਲਿਸ ਵਾਲਾ, ਪੁਲਿਸ ਮੁਲਾਜ਼ਮ ਛੱਡੋ, ਮੈਂ ਆਪਣੀ ਗੱਲ ਕਰਨਾ, ਅੱਜ ਮੈਂ ਆਪਣੇ ਬੱਚਿਆਂ ਨੂੰ ਕਿਸੇ ਕੋਲ ਟਿਊਸ਼ਨ ਪੜ੍ਹਨ ਵੀ ਭੇਜਣਾ, ਸਭ ਤੋਂ ਪਹਿਲਾਂ ਮੈਂ ਇਨਕੁਆਇਰੀ ਕਰਨਾ ਵੀ ਟੀਚਰ ਹੈ ਕਿਹੋ ਜਿਹੀ, ਉਹਦਾ ਕਰੈਕਟਰ ਕਿਹੋ ਜਿਹਾ।
ਹੂੰ। ਹੂੰ। ਹੈ। ਹੂੰ।
ਇਹਦਾ ਮਤਲਬ ਅਗਰ ਉਹ ਐਸਐਸਪੀ, ਡੀਐਸਪੀ ਜਾਂ ਹੋਰ ਜਿੰਨੇ ਵੀ ਮੁਲਾਜ਼ਮਾਂ ਦੇ ਬੱਚੇ ਅਗਰ ਉਹਦੇ ਕੋਲ ਆਈਲੈਟਸ ਕਰਦੇ ਹੋਣਗੇ ਤੇ ਕਿਸੇ ਨਾ ਕਿਸੇ, ਮੈਂ ਕਹਿੰਦਾ ਇਹ ਨਹੀਂ ਕਹਿੰਦਾ ਮੰਨ ਲਓ ਇੱਕ ਨੇ ਨਾ ਕਰਾਈ ਹੋਏਗੀ, ਘੱਟੋ ਘੱਟ ਜੇ ਸੌ ਪੁਲਿਸ ਮੁਲਾਜ਼ਮਾਂ ਦੇ ਬੱਚੇ ਉਹਨਾਂ ਕੋਲ ਪੜ੍ਹਦੇ, ਕਿਸੇ ਨੇ ਤੇ ਉਹਦੀ ਵੈਰੀਫਿਕੇਸ਼ਨ ਕਰਾਈ ਹੋਣੀ ਹੈ ਨਾ, ਉਹਨਾਂ ਨੂੰ ਤੇ ਪਤਾ ਹੋਣਾ ਨੇ ਵੀ ਬੰਦਾ ਚੰਗਾ ਵਾ, ਬੱਚਿਆਂ ਨੂੰ ਪੜ੍ਹਾ ਰਿਹਾ।
ਹੂੰ। ਹੂੰ। ਨਹੀਂ।
ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਬੰਦੇ ਦਾ ਧਿਆਨ ਨਸ਼ੇ ਵੇਚਣ ਵੱਲ ਹੋਏਗਾ ਨਾ, ਉਹ ਕਦੇ ਵੀ ਆਈਲੈਟਸ ਜਾਂ ਉਹ ਪੜ੍ਹਾਈ ਨਹੀਂ ਕਰਾ ਸਕਦਾ।
ਹਾਂ। ਉਹ ਪੜ੍ਹਾਈ ਨਹੀਂ ਕਰ ਸਕਦਾ। ਨਹੀਂ ਕਰ ਸਕਦਾ, ਬਿਲਕੁਲ।
ਪੜ੍ਹਾਈ ਇੱਕ ਕਰਾਉਣਾ ਕਿਸੇ ਨੂੰ ਬਹੁਤ ਮਿਹਨਤ ਦਾ ਕੰਮ ਹੈ, ਕਈ ਕਈ ਘੰਟੇ ਬੰਦੇ ਨੂੰ ਲੱਗ ਜਾਂਦੇ ਨੇ ਬੱਚੇ ਨੂੰ ਟੀਚ ਕਰਨ ਦੇ ਵਿੱਚ। ਅਗਰ ਉਹਦੀ ਕੰਸੰਟਰੇਸ਼ਨ ਨਹੀਂ ਗੀ, ਕੰਸੰਟਰੇਸ਼ਨ ਨਸ਼ਾ ਵੇਚਣ ਦੇ ਵਿੱਚ ਹੈਗੀ ਹੈ, ਉਹ ਪੜ੍ਹਾਏਗਾ ਹੀ ਨਹੀਂ। ਨਾਲੇ ਅਗਰ ਉਹ ਨਸ਼ਾ ਵੇਚ ਰਿਹਾ, ਉਹਦੇ ਕੋਲ ਇੱਕ ਮਤਲਬ ਕਹਿ ਲਓ ਵੀ ਈਜ਼ੀ ਮਨੀ ਆ ਰਿਹਾ, ਤੁਹਾਨੂੰ ਕੀ ਲੋੜ ਹੈ ਆਈਲੈਟਸ ਕਰਾਉਣ ਦੀ?
ਪਰ ਜੇ ਅੰਨੀ ਅਜਿਹੀ ਗੱਲ ਸੀ, ਫਿਰ ਉਹ ਪੁਲਿਸ ਅਫਸਰ ਨੂੰ ਉਸ ਦੇ ਵਿੱਚ ਕੱਢਣ ਦੀ ਕੀ ਨੌਬਤ ਪੈ ਗਈ, ਕਿ ਇਹ ਜਿਹਾ ਕੀ ਕਹਿਣਾ ਪੈ ਗਿਆ, ਅਰੈਸਟ ਕਰ ਲਿਆ, ਕਰ ਲਿਆ।
ਦੇਖੋ, ਦਿੱਕਤ ਸਭ ਤੋਂ ਵੱਡੀ ਇਹ ਹੈ ਵੀ BhagwantMann ਸਰਕਾਰ ਨੇ ਜਿਹੜੇ ਬੁੱਚੜ ਲਿਆ ਕੇ ਬਿਠਾਏ ਨੇ, ਬੁੱਚੜਾਂ ਨੇ ਪੰਜਾਬ ਪੁਲਿਸ ਨੂੰ ਇਹ ਹੁਕਮ ਦਿੱਤੇ ਹੋਏ ਨੇ, ਸਾਨੂੰ ਵੱਧ ਤੋਂ ਵੱਧ ਕੇਸ ਲਿਆ ਕੇ ਦਿਓ, ਸਾਨੂੰ ਵੱਧ ਤੋਂ ਵੱਧ ਇਹੋ ਜਿਹੇ ਬੰਦੇ ਫੜਾਓ ਜਿਨ੍ਹਾਂ ਦੇ ਉੱਤੇ ਅਸੀਂ ਪਰਚੇ ਦਰਜ ਕਰੀਏ ਵੀ ਇਹ ਨਸ਼ਾ ਵੇਚਦੇ ਨੇ, ਤਾਂ ਕਿ ਅਸੀਂ ਪੰਜਾਬ ਦੀ ਜਨਤਾ ਨੂੰ ਵਿਖਾਈਏ ਵੀ ਇੰਨੀ ਲਾਰਜ ਕੁਆਂਟੀਟੀ ਵਿੱਚ ਅਸੀਂ ਲੋਕਾਂ ਨੂੰ ਫੜੇ ਨੇ।
ਹਾਂ। ਹੂੰ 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 ਅਸੀਂ ਕੰਮ ਕਰ ਰਹੇ ਹਾਂ, ਫੜ ਲਿਆ।
ਠੀਕ ਹੈ, ਮੈਂ ਇੱਕ ਛੋਟੀ ਜਿਹੀ ਗੱਲ ਹੋਰ ਇਹਦੇ ਵਿੱਚ ਐਡ ਕਰਨਾ ਵਾਂ ਵੀ ਇੱਕ ਬਾਬਾ ਮਾਨ ਸਿੰਘ ਹੁੰਦੇ ਸੀਗੇ, ਠੀਕ ਹੈ, ਬਾਬਾ ਮਾਨ ਸਿੰਘ ਨੂੰ ਕੋਈ ਔਲਿਆਂ ਦਾ ਮੁਰੱਬਾ ਦੇ ਕੇ ਗਿਆ।
ਹਾਂਜੀ। ਹੂੰ ਹਾਂਜੀ।
ਉਹਨਾਂ ਦਾ ਚੇਲਾ ਇੱਕ ਪੁੱਛਦਾ ਵੀ ਬਾਬਾ ਜੀ ਮੁਰੱਬਾ ਖਾ ਲਈਏ?
ਹਾਂ, ਖਾ ਲਓ।
ਬਾਬਾ ਜੀ ਕਹਿੰਦੇ ਖਾ ਲਓ। ਠੀਕ ਹੈ, ਉਹ ਬਾਬਾ ਵੱਡਾ ਘੜਾ ਜਿਹਾ ਭਰ ਕੇ ਦੇ ਕੇ ਗਿਆ ਸੀਗਾ।
ਹਾਂ
ਉਹ ਚਾਰ ਪੰਜ ਦਿਨ ਬਾਬਾ ਮਾਨ ਸਿੰਘ ਆਂਦਾ ਵੀ ਉਹ ਮੁਰੱਬਾ ਮੈਨੂੰ ਵੀ ਵਿਖਾ ਦਿਓ। ਕਹਿੰਦਾ ਬਾਬਾ ਜੀ ਤੁਸੀਂ ਕਿਹਾ ਸੀ ਇੱਕ ਦਿਨ, ਅਸੀਂ ਤਾਂ ਖਾ ਲਿਆ।
ਹਾਂ, ਖਾ ਲੈ।
ਸੋ ਉਹ ਗੱਲ ਇਹਨਾਂ ਨੇ ਕੀਤੀ ਹੈ ਵੀ ਸਰਕਾਰ ਨੇ ਕਿਹਾ ਸੀ ਤੁਸੀਂ ਨਸ਼ੇ ਵੇਚਣ ਵਾਲੇ ਚੁੱਕੋ, ਇਹਨਾਂ ਨੇ ਕੀਤਾ ਬੇਕਸੂਰੇ ਚੁੱਕ ਚੁੱਕ ਕੇ ਉਹਨਾਂ ਕੋਲ ਪੈਸੇ ਗਵਾਉਣੇ ਸ਼ੁਰੂ ਕਰਤੇ ਵੀ ਸਰਕਾਰ ਦਾ ਆਰਡਰ ਤੇ ਆ ਗਿਆ, ਸਰਕਾਰ ਨੇ ਹੁਕਮ ਕਰਤਾ ਤੁਸੀਂ ਚੁੱਕ ਲਓ।
ਹੂੰ ਚੱਕੋ। ਬੈਗ ਆ ਗਿਆ।
ਹੁਣ ਸਰਕਾਰ ਨੂੰ ਇਹ ਕਹਿ ਰਹੇ ਵੀ ਅਸੀਂ ਨਸ਼ਾ ਵੇਚਣ ਵਾਲੇ ਚੁੱਕਿਆ।
ਹਾਂਜੀ।
ਅਸਲ ਵਿੱਚ ਕੀ ਆ ਵੀ ਇਹਨਾਂ ਨੇ ਜਿਹਨੂੰ ਦੇਖਦੇ ਆ ਵੀ ਇੱਕ ਮਤਲਬ ਸਪੈਸ਼ਲ ਕੇਸ, ਇਹਨਾਂ ਦਾ ਇੱਕ ਵਰਡ ਹੁੰਦਾ ਸਪੈਸ਼ਲ ਕੇਸ।
ਹੂੰ ਹੂੰ
ਸਪੈਸ਼ਲ ਕੇਸ ਦਾ ਮਤਲਬ ਕੀ ਹੈ ਵੀ ਉਹ ਬੰਦਾ ਜਿਹਦੇ ਕੋਲ ਚਾਰ ਪੈਸੇ ਹੈਗੇ ਨੇ, ਕਿਉਂਕਿ ਜਿਹੜਾ ਨਰਿੰਦਰਦੀਪ ਸਿੰਘ ਸੀਗਾ ਇਹ ਆਪਣੇ ਦਾਦਕਿਆਂ ਵਿੱਚੋਂ ਕੱਲਾ ਪੁੱਤਰ ਹੈ, ਆਪਣੇ ਨਾਨਕਿਆਂ ਵਿੱਚੋਂ ਕੱਲਾ ਪੁੱਤਰ ਹੈ, ਆਪਣੇ ਮਾਂ ਪਿਓ ਦਾ ਕੱਲਾ ਪੁੱਤਰ ਹੈ, ਯਾਨੀ ਕਿ ਤਿੰਨ ਘਰਾਂ ਦੇ ਵਿੱਚ ਇਹ ਕੱਲਾ ਪੁੱਤਰ ਸੀਗਾ ਤੇ ਚੰਗਾ ਪੜ੍ਹਾਉਂਦਾ ਸੀਗਾ।
ਚਾਰ। ਹੂੰ ਬਿਲਕੁਲ। ਹਾਂਜੀ। ਕੱਲਾ। ਹੂੰ
ਸਿਰਫ ਇਹ ਉਹਨਾਂ ਨੂੰ ਇਹ ਦਿਖਿਆ ਵੀ ਇਹ ਇਮੀਗ੍ਰੇਸ਼ਨ ਨਾਲ ਰਿਲੇਟਡ ਹੈਗਾ, ਮਤਲਬ ਇਹਦੇ ਕੋਲ ਚੰਗਾ ਪੈਸਾ ਹੈਗਾ, ਜ਼ਿਆਦਾ ਨਹੀਂ ਕਰਾਂਗੇ, ਥੋੜ੍ਹਾ ਬਹੁਤ ਇਹਨੂੰ ਟੌਰਚਰ ਕਰਾਂਗੇ ਤੇ ਸਾਨੂੰ ਲੱਖ ਦੋ ਲੱਖ ਇਹ ਦੇ ਜੂਗਾ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ।
ਬਟ ਜਿਹੜਾ ਇਨਸਾਨ ਕਦੇ ਟੌਰਚਰ ਚੋਂ ਗੁਜ਼ਰਿਆ ਨਹੀਂ, ਉਹਦੇ ਵਾਸਤੇ ਕਹਿੰਦਾ ਝਿੜਕ ਦਿੱਤਿਆਂ ਮਰ ਜਾਂਦਾ।
ਹਾਂ, ਨਵ ਬਲ ਜਾਂਦਾ।
ਸੋ ਇਹ ਵਿਚਾਰਾ ਉਹ ਕੰਡੀਸ਼ਨ ਹੋਈ ਹੈ ਵੀ ਉਹ ਸੋਚੋ ਵੀ ਉਹਦੇ ਉੱਤੇ ਕੀ ਬੀਤਦੀ ਹੋਣੀ ਹੈ ਵੀ ਜਿਹੜੇ ਬੰਦੇ ਨੇ ਕਦੇ ਮਾੜਾ ਨਹੀਂ ਕੀਤਾ, ਠੀਕ ਹੈ, ਉਹਨੂੰ ਕਰੰਟ ਲਾਉਂਦੇ ਹੋਣੇ ਆ, ਅੱਖਾਂ ਦੇ ਵਿੱਚ ਤੇਰਾਂ ਵਾਰ ਕਰੰਟ ਲਾਇਆ, ਉਹਦਾ ਸੋਚੋ ਵੀ ਉਹ ਸੋਚ ਕੀ ਆਪਣੇ ਬੱਚੇ ਦਾ ਫਿਊਚਰ ਸੋਚਦਾ ਹੋਣਾ ਵੀ ਮੈਂ ਤੇ ਮਰ ਰਿਹਾ, ਮੇਰੇ ਬੱਚੇ ਦਾ ਕੀ ਹੋਏਗਾ, ਮੇਰੇ ਪਿਓ ਦਾ ਕੀ ਹੋਏਗਾ, ਮੇਰੇ ਦਾਦੀ ਦਾਦੇ ਦਾ ਕੀ ਹੋਏਗਾ, ਮੇਰੀ ਨਾਨੀ ਨਾਨੇ ਦਾ ਕੀ ਹੋਏਗਾ।
ਬਿਲਕੁਲ। ਹੂੰ ਬਿਲਕੁਲ। ਹਾਂ, ਕਰੰਟ ਬੜੀ ਵੱਡੀ। ਬਿਲਕੁਲ। ਕੀ ਹੋਇਆ? ਕੀ ਹੋਇਆ? ਹਾਂਜੀ।
ਇਹ ਕਹਾਣੀ ਜਿਹੜੀ ਹੈ ਪੰਜਾਬ ਦੇ ਘਰ ਘਰ ਦੀ ਕਹਾਣੀ ਹੈ। ਜੇ ਅੱਜ ਵੀ ਪੰਜਾਬ ਦੇ ਨੌਜਵਾਨ ਨਾ ਜਾਗੇ ਤੇ ਅਸੀਂ ਸਿਰਫ ਇੱਕ ਬਦਲਾਅ ਦੇ ਚੱਕਰ ਜਾਂ ਝਾੜੂ ਵਾਲਿਆਂ ਦੇ ਪਿੱਛੇ ਪੈ ਗਏ।
ਹੂੰ
ਉਹ ਮੈਂ ਕਹਿੰਦਾ ਲੱਖ ਚੰਗਾ ਸੀ ਯਾਰ ਘੱਟੋ ਘੱਟ ਇਹਨਾਂ ਨਾਲ ਸੁਖਬੀਰ ਬਾਦਲ,
ਹੂੰ ਹੂੰ
ਲੱਖ ਚੰਗਾ ਸੀ ਇਹਨਾਂ ਨਾਲ ਕੈਪਟਨ ਅਮਰਿੰਦਰ ਸਿੰਘ, ਲੱਖ ਚੰਗਾ ਸੀ ਇਹਨਾਂ ਨਾਲੋਂ ਚੰਨੀ, ਲੱਖ ਦੀ ਲਾਹਨਤ ਹੈ ਇਹਨਾਂ ਦੀ ਸਰਕਾਰ ਤੇ।
ਬਿਲਕੁਲ। ਹੂੰ ਬਿਲਕੁਲ।
ਇਹ ਅੰਦਰੋਂ ਬਦਦੁਆ ਨਿਕਲ ਰਹੀਆਂ ਨੇ ਇਹਨਾਂ ਵਾਸਤੇ।
ਤੁਸੀਂ ਸੁਣੇ, ਇਹ ਸਨ ਡਾਕਟਰ ਬਲਜੀਤ ਔਲਖ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰੀ ਤੇ ਉਹ ਦੌਰ ਦੀ ਵੀ ਗੱਲ ਕਰੀ ਜੋ ਪਹਿਲਾਂ ਦੌਰ ਚੱਲਦੇ ਸੀਗੇ, ਕਤਲੇਆਮ ਚੱਲਦੇ ਸੀਗੇ। ਇਹਨਾਂ ਨੇ ਆਪਣੇ ਵਿਚਾਰ ਵੀ ਦਿੱਤੇ ਸਾਨੂੰ ਤੇ ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।